ਆਹ ਜਿਹੜੀ ਜਿਹੜੀ ਸਾਡੇ ਆਹ ਹਾਲਤ ਵਾ ਹਨਾ, ਇਹ ਨਹੀਂ ਸਾਡੀ ਸੁਧਰੀ। ਕੋਈ ਡਿਸਪੈਂਸਰੀ ਨਹੀਂ ਜੀ ਇੱਥੇ, ਬੱਸਾਂ ਬੁੱਸਾਂ ਕੋਈ ਨਹੀਂ ਆਉਂਦੀਆਂ ਜੀ। ਤੀਹ ਸਾਲਾਂ ਦੇ ਪਹਿਲਾਂ ਬੱਸ ਚੱਲਦੀ ਸੀ ਇੱਧਰ।
ਅੱਛਾ।
ਮੁੜ ਕੇ ਬੱਸ ਆ- ਬੱਸ ਆਉਣਾ ਜਾਣੀ ਬੰਦ ਹੋ ਗਈ।
ਜੇ ਸੀਵਰੇਜ ਹੋ ਜਾਵੇ ਪਾਣੀ ਤਾਂ ਚੰਗੀ ਗੱਲ ਵਾ। ਡਾਕਟਰ ਬਥੇਰੇ ਆ।
ਕਿਹੜੇ ਡਾਕਟਰ? ਕਿਹੜੇ ਰਾਤ ਨੂੰ ਬਾਰਾਂ ਵਜੇ ਚੱਲਦੇ, ਕੌਣ ਡਾਕਟਰ ਹੁੰਦਾ ਇੱਥੇ?
ਅਸੀਂ ਕੁਛ ਨਹੀਂ ਕਹਿਣਾ, ਸਾਨੂੰ ਜੀ ਮੈਡੀਕਲ ਦੀ ਸਹੂਲਤ ਚਾਹੀਦੀ, ਸਾਨੂੰ ਮੈਡੀਕਲ ਚਾਹੀਦੀ ਆ ਔਰ ਪੜ੍ਹਾਈ ਦੀ ਐਜੂਕੇਸ਼ਨ ਲਈ ਚਾਹੀਦਾ। ਅਸੀਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿੰਦੇ ਨਰਿੰਦਰ ਮੋਦੀ ਨੂੰ ਵੀ ਤੁਸੀਂ ਸਾਡੇ ਲਈ ਕੀ ਕਰਦੇ ਪੰਜਾਬ ਲਈ?
ਆਟਾ ਦਾ ਸਕੀਮ ਅੱਗੇ ਤੀਹ ਕਿਲੋ ਦਾਣੇ ਦੋ ਰੁਪਏ ਕਿਲੋ ਮਿਲਦੇ ਸੀ, ਹੁਣ ਸਾਨੂੰ ਪੰਜ ਕਿਲੋ ਦਿੰਦੇ ਆ।
ਇੱਥੇ ਕੋਈ ਡਿਸਪੈਂਸਰੀ ਪਾ ਦਿਓ ਜਾਂ ਕੁਝ ਪਾ ਦਿਓ, ਗਲੀਆਂ ਨਾਲੀਆਂ ਦਾ ਕੀ ਆ ਉਹ ਕਰਨਾ। ਮੈਂ ਇਸ ਗੱਲ ਨੂੰ ਕਹਿੰਦਾ ਵੀ ਸਾਡਾ ਕੋਈ ਮਦਦ ਕਰੋ।
ਦੇਖੋ ਜੀ, ਮੰਗ ਪੱਤਰ ਸ਼ਰਾਬੀਆਂ ਨੇ ਪੇਸ਼ ਕੀਤਾ, ਗੌਰਮੈਂਟ ਜੀ ਕਰੋ ਗੌਰ ਛੇਤੀ, ਭਾ ਦਾਰੂ ਦੀ ਚੜੇ ਸਮਾਨ ਉੱਤੇ ਸਾਡੀ ਮੰਗ ਹੈ ਥੱਲੇ ਲਿਆਓ ਛੇਤੀ, ਹਰੇਕ ਸ਼ਰਾਬੀ ਦਾ ਬਣੇ ਪਛਾਣ।
ਸਾਡੇ ਸੈਂਟਰ ਖੋਲ ਲਓ ਇੱਥੇ।
ਕਿਸ ਚੀਜ਼ ਦਾ ਸੈਂਟਰ ਮੰਗਦੇ ਹੋ?
ਸਿਲਾਈ ਸੈਂਟਰ।
ਖੁੱਲਣਾ ਚਾਹੀਦਾ ਆ, ਕਿਉਂਕਿ ਜੇ ਅਸੀਂ ਕੱਪੜੇ ਅੱਜ ਸਿੱਖੇ ਹੋਣਗੇ ਤਾਂ ਕੱਲ੍ਹ ਸਾਡੇ ਉਹ ਕੰਮ ਆਉਂਗੇ।
ਕੋਈ ਨਹੀਂ ਹੈਗੀ ਇੱਥੇ, ਕੋਈ ਸਰਕਾਰੀ ਸੈਂਟਰ ਨਹੀਂ, ਕੋਈ ਕੁਛ ਨਹੀਂ ਹੈਗਾ।
ਜੀ ਸਾਡਾ ਵੀ ਸਾਡਾ ਆ ਘਰ ਆ।
ਹਾਂਜੀ।
ਤੇ ਸਾਨੂੰ ਵੀ ਬਹੁਤ ਦਿੱਕਤ ਆ ਰਹੀ ਆ।
ਕੰਮ ਜ਼ਿਆਦਾ ਲੈਂਦੇ ਆ ਤੇ ਤਨਖਾਹ ਘੱਟ ਦਿੰਦੇ ਆ।
ਅਸੀਂ ਕਹਿੰਦੇ ਆ ਕਿ ਉੱਥੇ ਇੱਕ ਟੀਚਰ ਜ਼ਰੂਰ ਹੋਵੇ ਤੇ ਸਾਡੇ ਨਿਆਣੇ ਅੱਗੇ ਵਧਣ।
ਦਸ ਫੁੱਟ ਤੇਰਾ ਹੈਡ ਡੋਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਬੋਝ ਚੱਕੀ ਖੜੇ ਆ ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਪਿੰਡਾਂ ਵਿੱਚੋਂ ਵਿਚਰਦੇ ਹੋਏ ਪਹੁੰਚੇ ਹਾਂ PIND Maimdowal ਕਲਾਂ, ਜਿੱਥੋਂ ਦੇ ਵਿਕਾਸ ਬਾਰੇ, ਉਪਲਬਧੀਆਂ ਬਾਰੇ ਤੇ ਪਿੰਡ ਵਿੱਚ ਕਿੱਦਾਂ ਜਿਹੜੇ ਲੋਕ ਰਹਿ ਰਹੇ ਨੇ, ਜੀਵਨ ਬਸਰ ਕਰ ਰਹੇ ਨੇ ਇਸ ਪਿੰਡ ਦੇ ਵਿੱਚ, ਇਹ ਸਾਰੇ ਬਾਰੇ ਅਸੀਂ ਪਿੰਡ ਵਾਸੀਆਂ ਨਾਲ ਜਾਣਕਾਰੀ ਸਾਂਝੀ ਕਰਕੇ ਤੁਹਾਡੇ ਰੂਬਰੂ ਅਸੀਂ ਕਰਦੇ ਹਾਂ। ਕੀ ਨਾਮ ਹੈ ਜੀ ਵੀਰੇ?
ਮਹਿੰਦਰਪਾਲ ਜੀ।
ਕਿਹੜੇ ਪਿੰਡ ਤੋਂ ਜੀ?
ਮਹਿਮਦਵਾਲ ਕਲਾਂ ਤੋਂ ਜੀ।
ਮਹਿਮਦਵਾਲ ਕਲਾਂ, ਕਿੱਦਾਂ ਨਾਮ ਲੱਗਾ ਮਹਿਮਦਵਾਲ ਕਲਾਂ ਜੀ?
ਬਸ ਠੀਕ ਹੈ ਜੀ, ਜਾਂ ਜਾਂ ਜੰਮੇ ਪਲੇ ਸਭ ਕੁਝ ਕੀਤਾ ਇੱਥੇ, ਬਹੁਤ ਸੋਹਣਾ ਲੱਗਾ ਹੈ ਸਾਨੂੰ ਤਾਂ ਮਹਿਮਦਵਾਲ ਕਲਾਂ।
ਹੂੰ।
ਹਾਂ।
ਸਾਰੀ ਉਮਰ ਇੱਥੇ ਹੀ ਬਤੀਤ ਹੋ ਗਈ।
ਇੱਥੇ ਬਤੀਤ ਹੋਈ ਹੈ ਜੀ।
ਠੀਕ ਹੈ।
ਹੂੰ।
ਬਚਪਨ 'ਚ ਸਕੂਲ ਜਾਂਦੇ ਸੀ, ਇੱਥੇ ਪਿੰਡ ਦੇ ਵਿੱਚ ਸਕੂਲ ਹੈ?
ਨਹੀਂ, ਸਕੂਲ ਪਹਿਲਾਂ ਸਾਡਾ ਭੁੱਲਿਆਲ ਹੁੰਦਾ ਸੀ।
ਅੱਛਾ।
ਫਿਰ ਮਹਿਮਦਵਾਲ ਆ ਗਿਆ।
ਅੱਛਾ।
ਫਿਰ ਝ- ਝਬਾਲਾ ਸਕੂਲ ਹੋ ਗਿਆ।
ਅੱਛਾ।
ਉੱਥੇ ਵੀ ਜਾਂਦੇ ਰਹੇ ਹਾਂ ਜੀ।
ਠੀਕ ਹੈ।
ਹਾਂਜੀ।
ਤੇ ਕਿਹੜੇ ਸਾਲ ਤੱਕ ਪੜ੍ਹਾਈ ਕੀਤੀ ਫਿਰ?
ਮੇਰਾ ਅੰਦਾਜ਼ਾ ਜੀ ਵੀ ਅੱਸੀ ਇਕਿਆਸੀ ਤੱਕ ਕੀਤੀ ਹੈ ਜੀ।
ਇਕਿਆਸੀ ਤੱਕ ਕੀਤੀ।
ਹੂੰ।
ਤੇ ਕੀ ਕੰਮ ਕਰਦੇ ਫਿਰ?
ਕੰਮ ਹੁਣ ਏਦਾਂ ਦਿਹਾੜੀ ਦੇ ਭਾਈ ਆ ਬਸ।
ਦਿਹਾੜੀ ਤਾਂ ਪਈ ਹੈ।
ਹਾਂਜੀ।
ਪੂਰੀ ਮੌਜ ਮਾਨਦੇ ਜ਼ਿੰਦਗੀ ਦੀ ਮਸਤੀ ਪੂਰੀ।
ਬੜੀ ਸੋਹਣੀ ਹੈ ਜੀ, ਟਾਈਮ ਕੱਟੀ ਜਾਂਦੇ, ਦਿਹਾੜੀ ਕਰੀ ਜਾਂਦੇ, ਰੋਟੀ ਖਾਈ ਜਾਂਦੇ ਆ।
ਠੀਕ ਹੈ।
ਬਸ।
ਆਨੰਦ ਪੂਰਾ ਮੰਗਲਮਈ ਹੈ।
ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਔਰ ਪਿੰਡ ਬਾਰੇ ਕੀ ਕਹਿਣਾ ਚਾਹੋਗੇ? ਪਿੰਡ ਦਾ ਜਿੱਦਾਂ ਕੋਈ ਵਿਕਾਸ ਆ ਜਾਂ ਹੋਰ ਗਲੀਆਂ ਗੁਲੀਆਂ?
ਆਹ ਸਾਹਿਬ ਤੁਸੀਂ ਦੇਖ ਲਾ, ਆਹ ਆਹ ਦੇਖ ਲਓ ਜੀ, ਇੱਧਰ ਨੂੰ ਫੋਟੋ ਖਿੱਚ ਲਓ।
ਇਹ ਵੀ ਖਿੱਚ ਲਓ, ਜੇ ਪ- ਪਿੰਡ 'ਚ ਕਹੋ ਤਾਂ ਪਿੰਡ 'ਚ ਵੀ ਤੁਹਾਡੇ ਨਾਲ ਚੱਲ ਚੱਲਦਾ, ਤੁਹਾਨੂੰ ਘੁਮਾ ਕੇ ਦਿਖਾ ਲਿਆ ਨਾ ਪਿੰਡ ਦੇ ਹਾਲਤ ਵੀ।
ਅੱਛਾ,
ਪਿੰਡ ਦਾ ਹਾਲਤ ਠੀਕ ਵਾ।
ਠੀਕ ਆ।
ਆਹ ਜਿਹੜੀ ਜਿਹੜੀ ਸਾਡੇ ਆਹ ਹਾਲਤ ਵਾ ਹਨਾ, ਇਹ ਨਹੀਂ ਸਾਡੀ ਸੁਧਰੀ।
ਹਾਂ, ਅੱਛਾ,
ਹਾਂਜੀ।
ਹੋਰ ਕੀ ਕਹਿਣਾ ਚਾਹੋਗੇ? ਕਿੱਦਾਂ ਦੀ ਹੋਰ ਪਿੰਡ ਦੇ ਵਿੱਚ ਡਿਸਪੈਂਸਰੀ ਹੈਗੀ? ਜੇ ਕੋਈ ਬਿਮਾਰ ਠਮਾਰ ਹੁੰਨੇ ਕਿੱਥੇ ਇਲਾਜ?
ਨਹੀਂ, ਡਿਸ ਕੋਈ ਡਿਸਪੈਂਸਰੀ ਨਹੀਂ ਜੀ ਇੱਥੇ, ਕੋਈ ਡਿਸਪੈਂਸਰੀ ਨਹੀਂ, ਕੋਈ ਮੈਂ ਕੋਈ ਮੈਡੀਕਲ ਦਾ ਦਫ਼ਤਰ ਇੱਥੇ ਨਹੀਂ ਹੈਗਾ ਇੱਦਾਂ ਦਾ ਕੰਮ।
ਡਿਸਪੈਂਸਰੀ ਨਹੀਂ ਹੈਗੀ। ਹਾਂ, ਤੇ ਕਿੱਥੇ ਜਾਂਦੇ ਫਿਰ ਇਲਾਜ ਕਰਾਉਣ ਵਾਸਤੇ?
ਹਾਂਜੀ। ਇਲਾਜ ਕਰਾਉਣ ਵਾਸਤੇ ਮਾਲਪੁਰ ਜੀ।
ਅੱਛਾ, ਤਾਂ ਇੰਨੀ ਦੂਰ ਜਾਣਾ ਪੈਂਦਾ ਫਿਰ?
ਹਾਂਜੀ, ਇੰਨੀ ਦੂਰ ਜਾਣਾ ਪੈਂਦਾ।
ਬੱਸਾਂ ਆਉਂਦੀਆਂ ਇੱਧਰ?
ਬੱਸਾਂ ਬੁੱਸਾਂ ਕੋਈ ਨਹੀਂ ਆਉਂਦੀਆਂ ਜੀ।
ਹਾਂ,
ਉਹ ਵੀ ਕੋਈ ਆਪਣੇ ਕੋਲ ਸਾਧਨ ਹੈਗਾ ਤਾਂ ਲੈ ਜਾਓ ਦੜ, ਨਹੀਂ ਤਾਂ ਕਿਸੇ ਦੀਆਂ ਮਿੰਨਤਾਂ ਕਰੋ, ਕਿਸੇ ਤਰਲੇ ਕਰੋ, ਕਿਸੇ ਮੋਟਰਸਾਈਕਲ 'ਤੇ ਬਿਠਾ ਕੇ ਲੈ ਜਾਓ, ਜਾਂ ਕਿੱਦਾਂ ਜੇ ਸਿਆਣਾ ਹੁੰਦਾ ਤਾਂ ਫਿਰ ਕਿਸੇ ਦੀ ਗੱਡੀ ਕਰਾਓ ਜਾਂ ਕਿਸੇ ਕੁਛ ਕਰੋ, ਇੱਦਾਂ ਇੱਦਾਂ ਜਾਣਾ ਪੈਂਦਾ ਜੀ।
ਅੱਛਾ। ਹੂੰ ਤੇ ਸਰਪੰਚ ਸਾਹਿਬ ਨੇ ਕਿਹਾ ਬੱਸ ਬੁੱਸ ਲਵਾ ਦਿਓ ਇੱਥੇ?
ਨਹੀਂ ਜੀ, ਕਿਸੇ ਸਰਪੰਚ ਸਰਪੰਚ ਨੇ ਨਹੀਂ ਕਿਹਾ।
ਅੱਛਾ
ਅੱਜ ਮੇਰਾ ਅੰਦਾਜ਼ਾ ਵੀ ਮੇਰੇ ਅੰਦਾਜ਼ੇ ਦੇ ਵਿੱਚ ਪੰਜ ਤਾਂ ਪੰਜ, ਦਸ, ਵੀਹ, ਪੱਚੀ, ਤੀਹ ਸਾਲ ਹੋ ਗਏ ਜੀ। ਤੀਹ ਸਾਲਾਂ ਦੇ ਪਹਿਲਾਂ ਬੱਸ ਚੱਲਦੀ ਸੀ ਇੱਧਰ, ਮੁੜ ਕੇ ਬੱਸ ਆ ਬੱਸ ਆਉਣਾ ਜਾਣੀ ਬੰਦ ਹੋ ਗਈ।
ਅੱਛਾ।
ਤੇ ਦਿੱਲੀ ਦਾ ਪਿਆਰਾ ਸਾ ਹੁੰਦਾ ਸੀ, ਉਹ ਡਰਾਈਵਰ ਹੁੰਦਾ ਸਾਡੇ 'ਚ, ਉਹ ਚਲਾਉਂਦਾ ਹੁੰਦਾ ਸੀ, ਲਿਆਉਂਦਾ ਹੁੰਦਾ ਸੀ ਪੰਜਾਬ ਰੋਡਵੇ ਦੀ।
ਅੱਛਾ, ਪੰਜਾਬ ਰੋਡਵੇਜ਼ ਦੀ ਬੱਸ ਹੁੰਦੀ ਸੀ ਇੱਥੇ?
ਹਾਂਜੀ, ਪੰਜਾਬ ਰੋਡਵੇ ਦੀ ਆਉਂਦੀ ਹੁੰਦੀ ਸੀ।
ਅੱਛਾ, ਫਿਰ ਤਾਂ ਵਧੀਆ, ਠੀਕ ਆ।
ਹਾਂਜੀ, ਮੁੜ ਕੇ ਕੋਈ ਬੱਸ ਨਹੀਂ ਇੱਧਰ ਲੱਗੀ ਜੀ। ਹਾਂਜੀ।
ਹੋਰ ਕੋਈ ਪਿੰਡ ਦੇ ਲੋਕਾਂ ਬਾਰੇ ਕੋਈ ਜਾਣਕਾਰੀ?
ਨਾ ਜਾਣਕਾਰੀ ਹੁਣ ਕੀ ਕਹੀਏ, ਕਿ ਕਿਹਨੂੰ ਕਹਿ ਦਈਏ ਮਾੜਾ ਹੈ ਤੇ ਕਿਹਨੂੰ ਕਹਿ ਦਈਏ ਖਰਾ ਹੈ।
ਮਾੜਾ ਨਹੀਂ, ਕਿੱਦਾਂ ਵਿਚਰਦੇ ਆਪਸ ਦੇ ਵਿੱਚ ਸਾਰੇ?
ਨਾ ਠੀਕ ਹੈ ਹੀ ਆ, ਬੜਾ ਸੋਹਣਾ ਟਾਈਮ ਪਾਸ ਕਰੀ ਜਾਂਦੇ ਆ ਜੀ, ਹੋਰ ਕੀ ਆ।
ਜੀਤ ਰਾਮ,
ਮੈਂਬਰ ਵੀ ਹੈ, ਸਰਪੰਚ
ਹਾਂਜੀ, ਕਿਹੜੇ ਪਿੰਡ ਤੋਂ ਜੀ ਤੁਸੀਂ?
Maimdowal ਕਲਾਂ,
ਅੱਛਾ, ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਇੱਕ ਘੱਟ ਸੱਤਰ।
ਸੱਤਰ ਸਾਲ। ਤਾਂ ਤੰਦਰੁਸਤੀ ਦਾ ਰਾਜ ਕੀ ਹੈ ਫਿਰ?
ਹੈ ਜੀ।
ਤੰਦਰੁਸਤੀ ਦਾ ਰਾਜ ਕੀ ਹੈ?
ਤੰਦਰੁਸਤੀ ਤਾਂ ਹੈਗੀ ਠੀਕ, ਉਮਰ ਦੇ ਲਿਹਾਜ਼ ਨਾਲ ਹੁਣ ਜਿਹੜਾ ਸਰੀਰ ਉਹ ਡਿੱਗਦਾ, ਉਹਦਾ ਦੁੱਖ ਦਾ ਦਾਖਲਾ ਕੁਛ ਨਹੀਂ ਹੈ, ਠੀਕ ਹੈ ਹੀ ਆ।
ਹਾਂ, ਅੱਛਾ, ਹੂੰ,
ਜੇ ਯੂਰੀਆ ਨਾ ਮਿਲੇ ਤਾਂ ਫਿਰ ਹੋਰ ਦਸ ਸਾਲ ਕੱਟ ਜਾਵਾਂਗੇ।
ਅੱਛਾ,
ਯੂਰੀਆ ਖੇਤਾਂ ਨੂੰ ਪਾਣਾ ਜੀ ਤੋਂ
ਕੱਲਾ ਯੂਰੀਆ ਕਿ ਹੋਰ ਕੁਝ ਵੀ?
ਯੂਰੀਏ ਵਾਲੀ ਜਿਹੜੀ ਕਣਕ ਆ ਜਾਂ ਸਪਰੇਅ ਵਾਲੀ ਦਵਾਈਆਂ, ਇਹ ਨਹੀਂ ਲੈ ਲਿਆ ਸਾਨੂੰ।
ਹਾਂ,
ਪਿਓਰ ਖੁਰਾਕ ਹੈ ਨਹੀਂ,
ਇਹ ਤਾਂ ਨਹੀਂ ਰੋਕਣੇ ਜੀ ਤੋਂ
ਪਿਓਰ ਖੁਰਾਕ ਨਹੀਂ ਹੈਗੀ।
ਪਿਓਰ ਕੇਅਰ ਖੁਰਾਕ ਹੈ ਨਹੀਂ।
ਖੁਰਾਕ ਪਹਿਲੀ ਆ ਹੋਰ।
ਵਾਤਾਵਰਨ ਠੀਕ ਵਾ ਇੱਥੇ ਦਾ, ਹਵਾ ਮਿਲਦੀ ਆ ਤੇ ਫੇਰਾ ਤੋਰੀ ਮਿਲਦੀ ਆ, ਤਾਂ ਖੁਰਾਕ ਹੈ ਨਹੀਂ।
ਹੂੰ ਤੇ ਸ਼ਹਿਰੀ ਜੀਵਨ ਨੂੰ ਵਧੀਆ ਮੰਨਦੇ ਹੋ ਕਿ ਪੇਂਡੂ ਜੀਵਨ ਨੂੰ ਵਧੀਆ ਮੰਨਦੇ ਹੋ?
ਪੇਂਡੂ ਜਿੱਥੇ ਰਹਿੰਦੇ ਉਹ ਚੰਗਾ। ਸ਼ਹਿਰਾਂ ਵਿੱਚ ਸਾਨੂੰ ਇੰਨੀ ਆਜ਼ਾਦੀ ਨਹੀਂ ਹੈ ਨਾ, ਸ਼ਹਿਰਾਂ ਦੀ ਹਵਾ ਜਿਹੜੀ ਆ ਉਹ ਘੁੱਟ ਜਿਹੀ ਹੋਈ ਓ ਆ, ਇੱਥੇ ਹਵਾ ਠੰਡੀ ਆਉਂਦੀ ਆ, ਕੰਢੀ ਏਰੀਆ ਤਾਂ ਸਾਡਾ ਜਿਹੜਾ ਵਾਤਾਵਰਨ ਆ ਉਹ ਬਹੁਤ ਸੋਹਣਾ ਲੱਗਦਾ।
ਹੂੰ ਹੂੰ ਔਰ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ? ਕਿੱਦਾਂ ਤੁਸੀਂ ਜਿਹੜਾ ਪੜ੍ਹੇ ਵੀ ਹੋਏ ਹੋ, ਕਿੰਨਾ ਕੁ ਪੜ੍ਹੇ ਹੋ?
ਮੈਂ ਦਸ ਸਾਲ ਗਿਆ ਸਕੂਲ ਦੇ ਵਿੱਚ।
ਅੱਛਾ,
ਪਝੱਤਰ ਦੇ ਵਿੱਚ, ਚੁਹੱਤਰ ਦੇ ਵਿੱਚ ਮੈਂ ਦਸਵੀਂ ਚੋਂ ਫੇਲ ਹੋ ਗਿਆ ਤਾਂ ਫੇਰ ਨਹੀਂ ਗਿਆ।
ਅੱਛਾ।
ਬਹੱਤਰ ਵਿੱਚ ਮੈਂ ਅੱਠਵੀਂ 'ਚ ਸਾ, ਤਿਰਾਸੀ 'ਚ ਮੇਰਾ ਵਿਆਹ ਹੋਇਆ।
ਹੂੰ।
ਜਿਹੜਾ ਮਾਹੌਲ ਪਹਿਲਾਂ ਥਾ, ਹੁਣ ਪਿੰਡ ਦੇ ਵਿੱਚ ਤਬਦੀਲੀ ਬਹੁਤ ਆ ਗਈ ਪਿੰਡਾਂ ਦੇ ਵਿੱਚ, ਤਾਂ ਇਸ ਕਰਕੇ ਜਿਹੜਾ ਵਾਤਾਵਰਨ ਆ ਹੁਣ ਸ਼ਹਿਰਾਂ ਵਰਗਾ ਹੀ ਹੋ ਗਿਆ ਤਕਰੀਬਨ।
ਪਿੰਡ ਦੇ ਵਿੱਚ ਹੀ ਬਾਜ਼ਾਰ ਬਣ ਗਏ ਆ, ਦੁਕਾਨਾਂ ਬਣ ਗਈਆਂ, ਸੁਵਿਧਾ ਹਰੇਕ ਤਰ੍ਹਾਂ ਦੀ ਮਿਲਦੀ ਪਈ।
ਪਿੰਡ ਦੇ ਵਿੱਚ ਸਾਨੂੰ ਕੋਈ ਚੀਜ਼ ਦੀ ਦਿੱਕਤ ਨਹੀਂ ਹੈਗੀ, ਹਰੇਕ ਹੀ ਚੀਜ਼ ਮਿਲਦੀ ਆ। ਜੇ ਜ਼ਿਆਦਾ ਲੋੜ ਪਵੇ ਤਾਂ ਮਾਲਪੁਰ ਕੋਲ ਹੀ ਆ।
ਹੋਰ ਕੀ ਅਪੀਲ ਕਰਨੀ ਚਾਹੁੰਦੇ ਆ ਪਿੰਡ ਵਾਸੀਆਂ ਨੂੰ?
ਪਿੰਡ ਬਾਰੇ ਜਿਹੜੀਆਂ ਸਮੱਸਿਆ ਇਹ ਤਾਂ ਮੁੱਕੇ ਹੀ ਨਹੀਂ ਸਕਦੀਆਂ। ਜਿਹੜਾ ਸਾਡਾ ਪਿੰਡ ਵਾ ਨਾ, ਜੇ ਸੀਵਰੇਜ ਹੋ ਜਾਵੇ ਪਾਣੀ ਤਾਂ ਚੰਗੀ ਗੱਲ ਵਾ।
ਜੇ ਸੀਵਰੇਜ ਨਾ ਹੋਵੇ ਤਾਂ ਵੀ ਕਿਹੜਾ ਸਰਦਾ ਨਹੀਂਗਾ।
ਹੈਂ?
ਇੱਥੇ ਕਿਤੇ ਡੈਮ ਦਾ ਪਾਣੀ ਆਂਦਾ
ਬਹੁਤ।
ਕਿੰਨਾ ਕੁ ਡੈਮ ਦਾ ਪਾਣੀ ਆਂਦਾ?
ਟੋਕੋ ਨਾ ਕਿ
ਜਿਹੜੀ ਚੀਜ਼ ਮੰਗਣੀ ਉਹ ਤੁਸੀਂ ਮੰਗਦੇ ਅੱਜ ਤੱਕ?
ਨਹੀਂ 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 ਨਹੀਂ, ਹਾਂ ਹਾਂ, ਸਭ ਨਾਲੋਂ ਬੜੀ ਚੀਜ਼ ਇਹ ਆ। ਹਾਂ, ਬਿਲਕੁਲ ਨਹੀਂ, ਬਿਲਕੁਲ ਨਹੀਂ, ਮੈਂ ਨਹੀਂ ਇਸ ਗੱਲ ਨੂੰ ਮੰਨਦਾ। ਬਿਮਾਰੀਆਂ ਜ਼ਿਆਦਾ ਪਾਣੀ ਤੋਂ ਪੈਦਾ ਹੁੰਦੀਆਂ।
ਪਾਣੀ ਤੋਂ ਬਿਮਾਰੀ ਪੈਦਾ ਤੁਸੀਂ ਅੱਜ ਤੱਕ ਜਦ ਦੇ ਪੜ੍ਹਦੇ ਆ, ਝਵਾਲੇ ਸੰਤਾਂ ਕੋ ਬੜੇ ਸਕੂਲ ਬਣ ਗਿਆ, ਉਹ ਸਕੂਲ ਲਾਲੇ ਨਾਲ ਬਣਾਇਆ।
ਬਿਮਾਰੀ ਤੋਂ ਪੈਦਾ
ਅੱਜ ਤੱਕ ਕਿੰਨੇ ਐਮਪੀ ਐਮਐਲਏ ਅੱਜ ਤੱਕ ਆ ਗਏ? ਅੱਜ ਤੱਕ ਤੁਸੀਂ ਕਿਹਾ ਵੀ ਮਾਲਪੁਰ ਦੇ ਵਿੱਚ ਇੱਕ ਡਾਕਟਰ ਐਮਡੀ ਚਾਹੀਦਾ, ਅੱਜ ਤੱਕ ਹੈਗਾ?
ਡਾਕਟਰ ਬਥੇਰੇ ਆ।
ਕਿਹੜੇ ਡਾਕਟਰ? ਕਿਹੜੇ ਰਾਤ ਨੂੰ ਬਾਰਾਂ ਵਜੇ ਚੱਲਦੇ, ਕੌਣ ਡਾਕਟਰ ਹੁੰਦਾ ਇੱਥੇ? ਕੋਈ ਡਾਕਟਰ
ਜੇ ਇੱਥੇ ਆ ਗਿਆ ਤੇ ਇੱਥੇ ਕਿਹੜੇ ਉਹਨੂੰ ਛੇਤੀ ਉੱਠ ਖੜਨਾ ਆ?
ਕੌਣ ਫਿਰ ਤੂੰ ਰਾਤ ਨੂੰ ਬਿਮਾਰ
ਇੱਥੇ ਵੀ ਉਹੀ ਗੱਲ ਹੋਣੀ ਆ, ਬਿਮਾਰ ਹੋਗਾ ਮਰ ਜਾਵਾਂਗੇ, ਹੋਰ ਕਿਤੇ ਹੋ ਜਾਊਗਾ। ਬਥੇਰੀ ਦੁਨੀਆ ਘੁੰਮਦੀ ਆ ਇੱਥੇ, ਬਥੇਰੀ ਆਬਾਦੀ ਆ, ਡੇਢ ਅਰਬ ਅਰਬ ਆਬਾਦੀ ਹੋ ਗਈ ਆ। ਤੈਨੂੰ ਪਤਾ ਕਿੰਨੀ ਆਬਾਦੀ ਆ? ਇੱਕ ਅਰਬ ਅਠਾਨਵੇਂ ਅਠਤਾਲੀ ਕਰੋੜ ਆਬਾਦੀ ਹੋ ਗਈ ਆ, ਜਿਹੜੀ ਵੋਟਾਂ ਤੋਂ ਬਗੈਰ ਉਹ ਹਜੇ ਕੀ ਉਹਨਾਂ ਦੇ ਸੁਧਾਰ ਕਰ ਲੂੰਗਾ?
ਨਹੀਂ
ਇਹ ਨਹੀਂ ਸੁਧਾਰ ਹੋਣਾ ਹਿੰਦੁਸਤਾਨ ਦਾ, ਕਦੇ ਵੀ ਨਹੀਂ ਹੋਣਾ।
ਕਿਉਂ ਨਹੀਂ ਹੁੰਦਾ?
ਨਹੀਂ ਹੋਣਾ।
ਤੇਰੇ ਪਿੰਡ 'ਚ ਤਾਂ ਇੰਨਾ ਸੁਧਾਰ
ਨਹੀਂ, ਰਾਜਨੇਤਾ ਨਹੀਂ ਹੈ ਠੀਕ।
ਨਹੀਂ, ਕਿੰਨਾ ਕਰਨਾ ਹੈ?
ਇਹ ਨਹੀਂ ਹੋਣਾ, ਕਦੇ ਵੀ ਨਹੀਂ ਹੋਣਾ। ਹਾਂ ਹਾਂ, ਗੱਲਾਂ ਕਰ।
ਵਿਸ਼ੋਹੀ ਨੂੰ ਕੋ ਪੁਲ
ਕੀ ਕਿੰਨੀ ਕਿੰਨੀ ਵਾਰੀ ਕਿਹਾ ਵੇ ਤੇ ਇੱਥੇ ਕਈ ਐਮਐਲਏ ਆਏ ਵੋਟਾਂ ਨੂੰ, ਕਿੰਨੀ ਵਾਰੀ ਡਾਕਟਰੀ ਵਾਰੀ ਕਿਹਾ, ਕੋਈ ਡਾਕਟਰੀ ਨਹੀਂ ਇੱਥੇ ਬਣੀ, ਨਾ ਕੋਈ ਇੱਥੇ ਡਾਕਟਰ ਆਇਆ, ਨਾ ਕੋਈ ਡਿਸਪੈਂਸਰੀ ਬਣੀ। ਉਹ ਬਣੇ ਤਾਂ ਸਹੀ, ਸਾਨੂੰ ਧੋਖ ਲੱਗਦਾ ਸਾਡੀ ਵੱਲੋਂ ਤੂੰ ਪਿੱਛੇ ਰੇਲਾਂ ਦਾ ਬਣਾ ਦੇ ਜਨਤਾ, ਅਸੀਂ ਨਹੀਂ ਰੋਕਦੇ ਹੈ, ਬਣਾਓ ਤਾਂ ਸਹੀ ਕੁਛ, ਬਣਾਓ ਤਾਂ ਸਹੀ ਕੁਛ।
ਜਿਹੜੀ ਮੈਡੀਕਲ ਤੋਂ ਮੰਗੋ ਮੇਨ ਚੀਜ਼।
ਹਾਂਜੀ, ਕੀ ਨਾਮ ਹੈ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਰਾਮਜੀਤ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅਸੀਂ ਕੁਛ ਨਹੀਂ ਕਹਿਣਾ, ਸਾਨੂੰ ਜੀ ਮੈਡੀਕਲ ਦੀ ਸਹੂਲਤ ਚਾਹੀਦੀ
ਪਿੰਡ ਦੇ ਵਿੱਚ, ਡਿਸਪੈਂਸਰੀ ਜਾਂ
ਪਿੰਡ 'ਚ ਕਿਹਾ ਪੂਰੇ ਤੁਸੀਂ ਹੁਸ਼ਿਆਰਪੁਰ ਤੱਕ ਚੱਲ ਜਾਓ ਜ਼ਿਲ੍ਹੇ ਤੋਂ, ਐਮਰਜੈਂਸੀ ਕੇਸ ਨਾ ਕੋਈ ਚੱਕ ਸਕਦਾ, ਨਾ ਕੋਈ ਕਿਸੇ ਨੂੰ, ਨਾ ਮਾਲਪੁਰ ਚੱਕ ਸਕਦਾ, ਨਾ ਗੜ੍ਹਸ਼ੰਕਰ, ਨਾ ਹੁਸ਼ਿਆਰਪੁਰ ਚੱਕਦਾ। ਜਾਂ ਰੈਫਰ ਅੰਮ੍ਰਿਤਸਰ ਨੂੰ ਕਹੇ ਪੀਏ ਕਰਨਗੇ ਜਦ ਤੱਕ ਬੰਦਾ ਖਤਮ ਹੈ।
ਗੱਲਾਂ ਕਰੋ ਵੀ ਜਿਹੜਾ
ਅਠੱਤਰ ਸਾਲ ਦੇਸ਼ ਆਜ਼ਾਦ ਨੂੰ ਹੋਏ ਚੱਲੇ ਹੋ ਚੱਲੇ ਆ, ਅੱਜ ਤੱਕ ਮੈਡੀਕਲ ਸਕੂਲ ਤੇ ਦੱਸ ਦੇ ਕੋਈ ਹੈਗੀ। ਮਾਲਪੁਰ ਦੇ ਵਿੱਚ ਦੋ ਸੌ ਪਿੰਡ ਲੱਗਦਾ, ਦੋ ਸੌ ਪਿੰਡ ਦੇ ਵਿੱਚ ਐਮਡੀ ਡਾਕਟਰ ਨਹੀਂ ਅਜੇ ਤੱਕ ਆਇਆ।
ਅੱਜ ਤੱਕ ਤੁਸੀਂ ਇਹ ਤਾਂ ਛੱਡੋ, ਫਾਈਵ ਜੀ ਨੈਟ ਚੱਲ ਗਿਆ। ਅੱਜ ਤੱਕ ਪ੍ਰਧਾਨ ਮੰਤਰੀ ਕਿਸੇ ਵੀ ਦੇਸ਼ ਦੇ ਵਿੱਚ ਦੱਸੋ ਬਾਹਰ ਆ, ਮੈਂ ਡੇਢ ਸਾਲ ਰਹਿ ਕੇ ਆਇਆ, ਉੱਥੇ ਰੋਡ ਤੇ ਗੱਡੀ ਰੋਕਦੇ, ਰੋਡ ਤੇ ਜਹਾਜ਼ ਲੈਂਡ ਕਰਦੇ, ਇੱਥੇ ਤੱਕ ਕਰਦਾ। ਇੱਥੇ ਸਾਨੂੰ ਐਮਡੀ ਡਾਕਟਰ ਹੀ ਨਹੀਂ ਮਿਲ ਸਕਦਾ, ਹੋਰ ਤਾਂ ਇਸੇ ਕੀ ਕਰਨਾ? ਪ੍ਰਧਾਨ ਮੰਤਰੀ ਨੂੰ ਤੱਕ ਮਿਲਿਆ? ਐਨੇ ਬੰਦੇ ਬੁੜਾ ਹੋ ਗਿਆ ਸਿਆਣਾ, ਉਹਦੀ ਅੱਸੀ ਸਾਲ ਦੀ ਉਮਰ ਕੋਲ ਪੁੱਛਿਆ ਤੱਕ ਪ੍ਰਧਾਨ ਮੰਤਰੀ ਕਦੇ ਦੇਖਿਆ? ਉਹਨਾਂ ਨੂੰ ਮਿਲਣ ਲਈ ਵੀ ਤੁਹਾਨੂੰ ਤੁਸੀਂ ਬੁੜੇ ਹੋ ਜਾਓਗੇ, ਕਦੀ ਨਹੀਂ ਮਿਲ ਸਕਦੇ। ਅਸੀਂ ਕਹਿੰਦੇ ਸਾਨੂੰ ਕੱਲਾ ਡਾਕਟਰ ਐਮਡੀ ਮਾਲਪੁਰ ਦੇ ਵਿੱਚ ਮਿਲਣਾ ਚਾਹੀਦਾ।
ਸਿਰਫ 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 ਟੀਵੀ ਤੱਕ ਹੀ ਸੀਮਤ ਰਹਿ ਗਿਆ ਬਸ।
ਉਹ ਤਾਂ ਗੱਲਾਂ ਨਹੀਂ ਆ, ਗੱਲਾਂ ਹੀ ਆ ਜੇ, ਉਹ ਤਾਂ ਪੈਸੇ ਆ, ਉਹ ਤਾਂ ਪੈਸੇ ਖਾਣੇ ਜਿਹੜਾ ਮਰਜ਼ੀ ਖਾਈ ਜਾਵੇ। ਆ ਸਾਡੇ ਨਾਲਾ ਬਣਿਆ, ਪਾਣੀ ਇਹ ਤੱਕ ਲੋਕ ਬਲੌਕ ਹੈ, ਕਾਹਤੇ ਬਲੌਕ ਹੈ? ਪੰਦਰਾਂ ਸਾਲ ਪਹਿਲਾਂ ਬਣ ਗਿਆ। ਉਹਨੇ ਕਿਹਨੂੰ ਕਹਿਣਾ ਜਿਹੜਾ ਅੱਜ ਨਵਾਂ ਸਰਪੰਚ ਬਣਿਆ ਉਹਨੂੰ ਮਾੜਾ ਕਹਿਣਾ, ਜਿਹਨ ਪਿਛਲਾ ਬਣਾਇਆ ਉਹਨੂੰ ਥੋੜਾ ਕਿਸੇ ਨੇ ਮਾੜਾ ਕਹਿਣਾ।
ਲਿਆਲ ਨੂੰ ਜਾਂਦਾ ਸੀ ਅੱਗੇ।
ਲਿਆ ਤਾਂ ਮੈਂ ਕਹਿੰਦਾ ਲੱਖ ਰੁਪਏ ਸਿੱਟ ਕੇ ਬੜੇ ਪੈਪ ਪਾਣ, ਮੈਨੂੰ ਮਾੜਾ ਕਹਿਣਾ, ਉਹਨੇ ਕਹਿਣਾ ਬੜੇ ਪੈਪ ਪਾਤੇ। ਜਿਹੜੀ ਚੀਜ਼ ਦੀ ਲੋੜ ਆ ਉਹ ਦੇਖੋ ਤੁਸੀਂ। ਸਾਨੂੰ ਮੈਡੀਕਲ ਚਾਹੀਦੀ ਆ ਔਰ ਪੜ੍ਹਾਈ ਦੀ ਐਜੂਕੇਸ਼ਨ ਲਈ ਚਾਹੀਦਾ, ਉਹ ਕਦੀ ਕੋਈ ਸੋਚਦਾ ਨਹੀਂਗਾ।
ਤਾਂ ਪੜਨ ਵਾਸਤੇ ਬੱਚੇ ਕਿੱਥੇ ਸਕੂਲ? ਇੱਥੇ ਸਕੂਲ ਜਿਹੜਾ
ਹੈਗਾ, ਸਕੂਲ ਸਾਡੇ ਇੱਕੋ ਮਾਸਟਰ ਦਲਜੀਤ ਸਿੰਘ ਆਇਆ, ਠੀਕ ਹੈ ਜੀ, ਹੁਣ ਸਾਡੇ ਸਕੂਲ ਨੂੰ ਅਪਗ੍ਰੇਡ ਕੀਤਾ, ਅੱਠਵੀਂ ਤੱਕ ਉਹਨੂੰ ਪੜਾਇਆ। ਮੇਰਾ ਇੱਕ ਬੱਚਾ ਇੰਗਲਿਸ਼ ਸਕੂਲੇ ਪੜ੍ਹਦਾ, ਇੱਕ ਪੰਜਾਬੀ 'ਚ ਪੜ੍ਹਦਾ, ਔਰ ਪੰਜਾਬੀ ਵਾਲਾ ਐਜੂਕੇਸ਼ਨ ਟੌਪ ਤੇ ਕਰ ਰਿਹਾ। ਅਸੀਂ ਕਿੱਦਾਂ ਉਹਨੂੰ ਮਾੜਾ ਕਹੀਏ? ਪਰ ਸਾਡੇ ਹਸਪਤਾਲ ਦੀ ਐਜੂ ਬਹੁਤ ਹਾਲਾਤ ਮਾੜੇ ਆ। ਇੱਕ ਕੁੱਤੇ ਦੇ ਟੀਕਾ ਬੰਦੇ ਦੰਦ ਲਾਉਂਦਾ ਨਾ, ਉਹਦਾ ਟੀਕਾ ਨਹੀਂ ਇੱਥੋਂ ਮਿਲਦਾ।
ਅੱਛਾ ਜੀ।
ਇਹ ਤੁਸੀਂ ਦੇਖ ਲਓ, ਹੋਰ ਸਾਡੇ ਦੇਸ਼ ਨਾਲ ਤਰੱਕੀ ਕੀ ਕਰਨੀ ਆ? ਆ ਕਿੰਨੇ ਮੁੰਡੇ ਪੜ੍ਹੇ ਉਹਨੂੰ ਪੁੱਛ ਲੈ ਵੀ ਅੱਜ ਤੱਕ ਸਾਡੇ ਪਿੰਡ ਦੇ ਵਿੱਚ ਮੇਰਾ ਡੈਡੀ ਮੇਰਾ ਡੈਡੀ ਸਰਵਿਸ ਖੁਦ ਕਰਦਾ ਸੀਗਾ, ਉਸ ਤੋਂ ਬਾਅਦ ਮੈਨੂੰ ਦੱਸਦੇ ਤੇ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਨੌਕਰੀ ਮਿਲੀ ਆ? ਆਖੇ ਐਸੀ ਸਕੂਲ ਨੂੰ, ਐਸੀ ਬੰਦੇ ਨੂੰ ਪਹਿਲਾਂ ਸਹੂਲਤ ਆ। ਦੱਸੋ, ਮੇਰਾ ਆਪਰੇਸ਼ਨ ਹੋਇਆ, ਬਾਈ ਬਾਈ ਟਾਂਕੇ ਲੱਗੇ, ਮੈਨੂੰ ਦੱਸੋ ਕਿਆ ਸਹੂਲਤ ਆ? ਮੈਂ ਖੁਦ ਮਿਹਨਤ ਕਰਦਾ, ਤਰਤਾਲੀ ਸਾਲ ਦੀ ਮੇਰੀ ਉਮਰ ਹੋ ਗਈ, ਕਿਸੇ ਨੂੰ ਕੋਈ ਸਹੂਲਤ ਨਹੀਂ ਹੈਗੀ, ਕੁਛ ਨਹੀਂ। ਸਾਡੇ ਡਾਕਟਰ ਰਾਜ ਸਾਹਿਬ ਐਮਪੀ ਵਾਲੇ ਬਹੁਤ ਗੁੱਡ ਬੰਦੇ, ਹਰੇਕ ਦੇ ਦੁੱਖ ਸੁੱਖ ਚ ਕੱਢਦੇ, ਹਰੇਕ ਦਾ ਕੰਮ ਕਰਦੇ ਆ। ਅਸੀਂ ਉਹਨਾਂ ਨੂੰ ਚੌਥੀ ਵਾਰੀ ਬਣਾਇਆ, ਕਾਹਤੇ ਬਣਾਇਆ? ਜੇ ਸਾਡੇ ਦੁੱਖ ਸੁੱਖ ਸੁਣਦੇ ਆ। ਇੱਕ
ਉਹਨਾਂ ਕੋਲ ਆਪਣੀ ਇਹ ਮੰਗ ਰੱਖੀ ਕਦੀ?
ਮੰਗ ਰੱਖੀ, ਉਹ ਨਹੀਂ ਸਾਡੀ ਪੂਰੀ ਕਰ ਦੇਣੀ ਹੈ ਜੀ। ਅਸੀਂ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਹਿੰਦੇ ਨਰਿੰਦਰ ਮੋਦੀ ਨੂੰ ਵੀ ਤੁਸੀਂ ਸਾਡੇ ਲਈ ਕੀ ਕਰਦੇ ਪੰਜਾਬ ਲਈ? ਬੇਸ਼ੱਕ ਸਾਡੀਆਂ ਤੇਰਾਂ ਸੀਟਾਂ, ਸਾਡੇ ਲਈ ਕੀਤਾ ਅੱਜ ਤੱਕ ਉਹਨੇ ਕੀ ਆ? ਜਿੰਨੀ ਕੁਰਬਾਨੀ ਦਿੱਤੀ ਪੰਜਾਬ ਨੇ ਦਿੱਤੀ, ਉਹਨੇ ਕਿਸੇ ਨੇ ਦਿੱਤੀ ਆ? ਕਿਸੇ ਨੇ ਕੁਛ ਨਹੀਂ ਦਿੱਤੀ। ਇੰਗਲੈਂਡ ਤੱਕ ਵੀ ਰਾਜ ਜਾ ਕੇ ਪੰਜਾਬੀਆਂ ਨੇ ਕੀਤਾ ਆ, ਔਰ ਪੰਜਾਬੀਆਂ ਨੇ ਆਪਣੇ ਦੇਸ਼ ਦਾ ਨਾਂ ਰੋਸ਼ਨ ਕੀਤਾ। ਸਾਨੂੰ ਸਾਡੇ ਲਈ ਤਾਂ ਉਹ ਬੰਦੇ ਖਰੇ ਆ ਜਿਹੜੇ ਸਾਡੇ ਪੰਜਾਹ ਬੰਦੇ ਨੂੰ ਕੰਮ ਦਿੰਦੇ। ਅਸੀਂ ਉਹਨਾਂ ਤੋਂ ਕੀ ਲੈਣਾ ਆਪਣੇ ਪ੍ਰਧਾਨ ਮੰਤਰੀਆਂ ਤੋਂ? ਸਾਨੂੰ ਤਾਂ ਸਾਡਾ ਪਿੰਡ ਚੰਗਾ ਜੀ, ਸਾਡੇ ਪਿੰਡ 'ਚ ਲੜਨਾ ਵੀ ਬੋਲਣਾ ਵੀ ਆ, ਪਰ ਸਾਡੇ ਪਿੰਡ ਨਾਲ ਤਾਂ ਅੱਜ ਤੱਕ ਪੂਰੇ ਹਿੰਦੁਸਤਾਨ 'ਚ ਪਿੰਡ ਨਹੀਂ ਕੋਈ ਹੈਗਾ।
ਬਿਲਕੁਲ ਜੀ, ਇੱਕ ਜਿੱਥੇ ਜਿੱਥੇ ਕਿ ਕੁਝ ਵਿਤਕਰੇ ਵੀ ਹੁੰਦੇ ਨੇ ਤੇ ਉੱਥੇ ਪਿਆਰ ਵੀ ਪਿੰਡ ਵਾਸੀਆਂ ਵਿੱਚ ਰਹਿੰਦਾ।
ਤੇ ਬੋਲਿਆ ਮੈਂ ਗੱਲ ਕਰਦਾ, ਕਿਸੇ ਨੇ ਨਹੀਂ ਬੋਲਣਾ। ਸਾਡਾ ਪਿੰਡ ਆ, ਅਸੀਂ ਪਿੰਡ ਲਈ ਹਰ ਵਕਤ ਲਈ ਖੜੇ, ਸਾਨੂੰ ਲੋੜ ਨਹੀਂ।
ਹਾਂਜੀ, ਮਾਤਾ ਜੀ ਵੀ ਇੱਥੇ ਮੌਜੂਦ ਨੇ ਜਿਹੜੇ। ਹਾਂਜੀ, ਕੀ ਨਾਮ ਮਾਤਾ ਜੀ ਤੁਹਾਡਾ?
ਊਸ਼ਾ ਰਾਣੀ।
ਤੁਸੀਂ ਇੰਨੀ ਮਿਹਨਤ ਕਰ ਰਹੇ ਹੋ ਤੇ ਸਰਕਾਰ ਵੱਲੋਂ ਵੀ ਕੋਈ ਸਹੂਲਤ ਮਿਲੀ ਹੋਈ ਤੁਹਾਨੂੰ?
ਨਾ ਜੀ, ਸਾਨੂੰ ਕੋਈ ਮਿਲੀ ਨਹੀਂ।
ਕੋਈ ਆਟਾ ਦਾਲ ਸਕੀਮ ਜਾਂ ਹੋਰ ਕੋਈ ਹੈਲਥ ਦੀ ਸਕੀਮ?
ਆਟਾ ਦਾਲ ਸਕੀਮ ਅੱਗੇ ਤੀਹ ਕਿਲੋ ਦਾਣੇ ਦੋ ਰੁਪਏ ਕਿਲੋ ਮਿਲਦੇ ਸੀ, ਹੁਣ ਸਾਨੂੰ ਪੰਜ ਕਿਲੋ ਦਿੰਦੇ ਆ।
ਪੰਜ ਕਿਲੋ ਨਾਲ ਕਿਆ ਮਹੀਨਾ ਲੰਘ ਜਾਂਦਾ।
ਹੂੰ
ਹੂੰ ਉਹ ਵੀ ਅੱਧੀ ਮਿੱਟੀ ਹੁੰਦੀ ਵਿੱਚ।
ਤੇ ਸਰਕਾਰ ਵੱਲੋਂ ਸਫ਼ਰ ਫ੍ਰੀ ਕੀਤਾ ਗਿਆ ਮਹਿਲਾਵਾਂ ਲਈ?
ਉਹ ਤਾਂ ਅਸੀਂ ਜਾਈਦਾ ਕਿਤੇ ਸਾਲ 'ਚ ਇੱਕ ਵਾਰੀ।
ਇੱਕ ਵਾਰੀ ਜਾਈਦਾ।
ਹਾਂ।
ਠੀਕ ਹੈ। ਤੇ ਹੁਣ ਤੁਸੀਂ ਜਿੱਦਾਂ ਕੰਮ ਕਰਦੇ ਹੋ, ਕਿਤੇ ਬਿਮਾਰ ਠਮਾਰ ਹੁੰਦੇ ਹੋ ਤੇ ਇਲਾਜ ਵਾਸਤੇ ਕਿੱਥੇ ਜਾਣਾ ਪੈਂਦਾ ਫਿਰ?
ਇਲਾਜ ਵਾਸਤੇ ਸਾਨੂੰ ਮਾਲਪੁਰ ਜਾਈਦਾ ਜੀ।
ਅੱਛਾ।
ਹੂੰ।
ਤੇ ਇੱਥੇ ਕੋਈ ਹਲ- ਅਹ ਮੌਜੂਦ ਨਹੀਂ ਹੈ?
ਡਾਕਟਰ ਜਿਹੜੇ ਹੈਗੇ ਉਹ ਆਉਂਦੇ ਨਹੀਂ। ਦੁਕਾਨ ਇੱਕ ਨੇ ਖੋਲੀ ਉਹ ਪ੍ਰਾਈਵੇਟ, ਉਹ ਵੇਲੇ ਕੁ ਵੇਲੇ ਆਉਂਦਾ।
ਠੀਕ ਹੈ। ਕੀ ਮੰਗ ਕਰਦੇ ਹੋ ਫਿਰ ਤੁਸੀਂ? ਹੈਲਥ ਦਾ ਚਾਹੀਦਾ ਇੱਥੇ ਸਿਸਟਮ?
ਹਸਪਤਾਲ ਦਾ ਰਾ- ਡਾਕਟਰ ਰਾਜ ਨੂੰ ਕਿਹਾ ਆ, ਆਹੋ, ਡਿਸਪੈਂਸਰੀ ਖੋਲਣੇ ਨੂੰ, ਉਹ ਕਹਿੰਦੇ ਖੋਲਾਂਗੇ ਅਸੀਂ।
ਤੇ ਤੁਹਾਡਾ ਆਯੁਸ਼ਮਾਨ ਕਾਰਡ ਵੀ ਬਣਿਆ ਜਿੱਥੇ ਇਲਾਜ ਫ੍ਰੀ ਹੁੰਦਾ ਜਿੱਥੇ?
ਬਣੇ ਹੋ ਆ ਸਾਡੇ ਨੀਲੇ ਕਾਰਡ ਬਣੇ ਹੋ ਆ।
ਆਯੁਸ਼ਮਾਨ ਕਾਰਡ ਜਿੱਥੇ ਸਰਕਾਰ ਵੱਲੋਂ ਇਲਾਜ ਫ੍ਰੀ ਹੁੰਦਾ ਹਸਪਤਾਲਾਂ ਦੇ ਵਿੱਚ।
ਨਹੀਂ, ਉਹ ਸਾਡੇ ਨਹੀਂ ਬਣੇ, ਅਸੀਂ ਬਣਾਇਆ ਨਹੀਂ ਅਜੇ।
ਬਣਾਇਆ ਨਹੀਂ ਅਜੇ?
ਨਹੀਂ ਜੀ, ਨਹੀਂ ਨਹੀਂ।
ਵੀ ਸਾਡੀ ਮਤਲਬ ਪਿੰਡ ਦੇ ਵਿੱਚ ਆ ਉਹ ਉਹ ਜਿਹੜੀ ਦੁਕਾਨ ਆ, ਇਹ- ਇਹ ਦੇਖੀ ਵੀ ਆ, ਜਿਹੜੀ ਮੈਂ ਗੱਲਾਂ ਕਰਨੀ ਉਹ ਸਹੀ ਕਰੂਗਾ। ਉਹ ਤੋਂ ਉਰੇ ਉਰੇ ਛਾਵਲਾ ਤੋਂ ਆ। ਇੱਥੇ ਕੋਈ ਡਿਪੈਂਸਰੀ ਪਾ ਦਿਓ ਜਾਂ ਕੁਝ ਪਾ ਦਿਓ। ਗਲੀਆਂ ਨਾਲੀਆਂ ਦਾ ਕੀ ਆ ਉਹ ਕਰਨਾ, ਨਲੀਆਂ ਗਾਲੀਆਂ ਤਾਂ ਬਣਦੀਆਂ ਹੀ ਰਹਿਣੀਆਂ। ਡਿਪੈਂਸਰੀ ਬਣਾਓ, ਕੋਈ ਡਾਕਟਰ ਬਣਾਓ। ਸਾਡਾ ਸੱਦਿਆ ਕੋਈ ਆਉਂਦਾ ਨਹੀਂ, ਕੋਈ ਕੁਛ ਨਹੀਂ। ਐਕਸੀਡੈਂਟ ਇੱਥੇ ਹੋ ਜਾਏ, ਆਹ ਦੇਖ, ਇਧਰੋਂ ਮੈਲੀ ਤੋਂ ਸੜਕ ਹੈ, ਇਹ ਇਧਰੋਂ ਮਾਲਪੁਰ ਆਉਂਦੀ, ਇਧਰੋਂ ਜੇ ਪਿੰਡ ਚੋਂ ਆਉਂਦੀ, ਉਹ ਸੜਕ ਆਉਂਦੀ। ਜੇ ਕੋਈ ਐਦਾਂ ਐਕਸੀਡੈਂਟ ਹੋ ਜਾਏ, ਕਿਹਨੂੰ ਸੱਦਾਂਗੇ? ਕੋਈ ਡਾਕਟਰ ਬੁਲਾਓ ਇੱਥੇ, ਉਹ ਡਿਪੈਂਸਰੀ ਬਣਾ ਦਿਓ, ਸਾਨੂੰ ਕੋਈ ਸੁੱਖ ਹੋ ਜਾਏਗਾ, ਸਾਨੂੰ ਹੋਰ ਕੋਈ ਨਹੀਂ। ਮੈਂ ਇਸ ਗੱਲ ਨੂੰ ਕਹਿੰਦਾ ਵੀ ਸਾਡਾ ਕੋਈ ਮਦਦ ਕਰੋ, ਮਦਦ ਕਰੋ। ਲੋਕ ਕਰਦੇ ਆਂਦੇ, ਕਹਿ ਜਾਂਦੇ ਆ, ਆਂਦਾ ਕੋਈ ਨਹੀਂ। ਤੇ
ਤੋਂ ਪਿੰਡ ਪਿੰਡ ਵਾਸੀਆਂ ਵੱਲੋਂ ਇੱਕ ਡਿਸਪੈਂਸਰੀ ਤੇ ਪੜ੍ਹਾਈ ਨੂੰ ਲੈ ਕੇ ਇੱਕ ਮੰਗ ਰੱਖੀ ਜਾ ਰਹੀ ਹੈ, ਜਿਸ ਦੀ ਇੱਥੇ ਬਹੁਤ ਜ਼ਰੂਰੀ ਅ, ਲੋੜ ਸਮਝੀ ਜਾ ਰਹੀ ਹੈ ਤੇ ਪ- ਸਰਕਾਰ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਹੈਗਾ ਜੀ ਗੁਰਬਚਨ ਦਾਸ।
ਹਾਂਜੀ।
ਮੈਂ ਆਪਣੇ ਡਾਕਟਰ ਰਾਜ ਦੇ ਨਾਲ ਸਹਿਮਤ ਦੇ ਨਾਲ ਇਦਾਂ ਗੱਲਬਾਤ ਹੈਗੀ ਆ ਵੀ ਮੇਰੀ ਬਹੁਤ ਉਹਨੇ ਪਿੰਡ ਦੇ ਵਿੱਚ ਆ ਕੇ ਦੁੱਖ ਦੇ ਸੁੱਖ ਦੇ ਤੇ ਬਹੁਤ ਗੱਲਾਂ ਬਾਤਾਂ ਸੁਣੀਆਂ ਹੈਗੀਆਂ। ਜਿਸ ਤਰ੍ਹਾਂ ਸਾਡੇ ਘਰ ਪਰਿਵਾਰ ਵਾਂਗੂ ਹੈ ਨਾ, ਇਸ ਤਰ੍ਹਾਂ ਡਾਕਟਰ ਰਾਜ ਦੁੱਖ ਦੇ ਸੁੱਖ ਦੇ ਤੋਂ ਸਾਰੀ ਗੱਲਬਾਤ ਦੇ ਨਾਲ ਸਾਡੇ ਨਾਲ ਸਹਿਮਤ ਵਾ। ਜਿਹੜੇ ਵੀ ਉਹਨੂੰ ਸੱਦੋ ਉਸੇ ਵੇਲੇ ਕੋਈ ਦੁੱਖ ਤਕਲੀਫ ਸਾਡੇ ਪਿੰਡ ਦੇ ਵਿੱਚ ਕੋਈ ਵੀ ਦੂਜਾ ਅ, ਵਾਪਰਦਾ ਹੈਗਾ, ਇੱਥੇ ਸਿਲੰਡਰ ਫਟਿਆ ਸੀਗਾ, ਸਾਰਿਆਂ ਤੇ ਪਹਿਲਾਂ ਉਹ ਇੱਥੇ ਆਏ ਤੇ ਉਹਨੇ ਜਿੰਨੀ ਵੀ ਮਦਦ ਆਪਣੇ ਵੱਲੋਂ ਹੋ ਸਕੀ ਹੈ ਨਾ, ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਿਆ। ਤੇ ਮੈਨੂੰ ਇਹ ਹੈਗਾ ਹੁਣ ਵੀ ਮੈਂ ਆਹ ਦਰਖਤ ਲਾਉਣ ਦੇ ਬਾਵਜੂਦ ਵੀ ਮੈਂ ਬਹੁਤ ਇਹ ਦਰਖਤਾਂ ਨੂੰ ਪਸੰਦ ਕਰਦਾ। ਆਹ ਦੇਖੋ ਜੀ, ਆਹ ਜਾਮਣ, ਇੱਕ ਜਾਮਣ ਉਹ ਲਾਈ ਆ, ਇਹ ਸੰਤਰਿਆਂ ਦਾ ਬੂਟਾ, ਉਹ ਅਮਰੂਦਾਂ ਦਾ ਬੂਟਾ, ਉਹ ਪਰੇ ਫਿਰ ਸੰਤਰਿਆਂ ਦਾ ਬੂਟਾ। ਤੇ ਮੈਂ ਫਲ ਫਰੂਟ ਦੇ ਪੱਚੀ ਦਰਖਤ ਇਸ ਵੇਲੇ ਲਾ ਸਕਿਆ ਜਿਨ੍ਹਾਂ ਨੂੰ ਇਸ ਵੇਲੇ ਫਲ ਲੱਗਦਾ। ਇਹ ਤੇ ਪੰਛੀ ਵੀ ਖਾਂਦੇ ਤੇ ਬੰਦੇ ਵੀ ਖਾਂਦੇ ਆ, ਅਮਰੂਦ ਵੀ, ਸੰਤਰੇ ਵੀ, ਆੜੂ ਵੀ, ਤੇ ਵਧੀਆ ਤੋਂ ਵਧੀਆ ਫਲਾਂ ਵਾਲੇ ਮੈਂ ਦਰਖਤ ਲਾਣਾ। ਮੈਨੂੰ ਇਹ ਸ਼ੌਂਕ ਹੀ ਆ ਪਹਿਲਾਂ ਤੋਂ ਵੀ ਮੈਂ ਇਸ ਕਰਕੇ ਬਹੁਤ ਬਹੁਤ ਡਾਕਟਰ ਹੋਣਾਂ ਦਾ ਧੰਨਵਾਦ ਕਰਦਾ ਵੀ ਜਿਹਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਸ ਵਕਤ ਹੈ ਨਾ ਸਾਡਾ ਪੂਰਾ ਦੁੱਖ ਸੁੱਖ ਸੁਣ ਕੇ ਦੂਜਾ ਕੀਤਾ।
ਠੀਕ। ਭਗਵੰਤ ਮਾਨ ਨੇ ਕਿਹਾ ਕਿ ਗਰੀਬਾਂ ਦਾ ਖਿਆਲ ਰੱਖਿਆ ਜਾਏਗਾ ਤੇ ਦਾਰੂ ਜਿਹੜੀ ਸਸਤੀ ਕੀਤੀ ਜਾਏਗੀ।
ਹੂੰ, ਸਵਾਹ ਸਸਤੀ ਕਰਨੀ।
ਲੈ ਲੈ ਸੁਆਹ ਸਸਤੀ ਕਰ ਮੈਂ ਦੱਸ ਦਿੰਦਾ ਇੱਥੇ।
ਹਾਂਜੀ।
ਦੇਖੋ ਜੀ, ਮੰਗ ਪੱਤਰ ਸ਼ਰਾਬੀਆਂ ਨੇ ਪੇਸ਼ ਕੀਤਾ, ਗੌਰਮੈਂਟ ਜੀ ਕਰੋ ਗੌਰ ਛੇਤੀ, ਭਾਅ ਦਾਰੂ ਦੀ ਚੜੇ ਸਮਾਨ ਉੱਤੇ ਸਾਡੀ ਮੰਗ ਹੈ ਥੱਲੇ ਲਿਆਓ ਛੇਤੀ। ਹਰੇਕ ਸ਼ਰਾਬੀ ਦਾ ਬਣੇ ਪਛਾਣ ਪੱਤਰ, ਹੱਕ ਮੰਗ ਤੇ ਫੁੱਲ ਚੜਾਓ ਛੇਤੀ। ਲੋਕਾਂ ਦੇ ਪਾਣੀ ਤੇ ਬਿਜਲੀ ਮਾਫ ਹੋ ਗਿਆ, ਸਾਡੀ ਦਾਰੂ ਵੀ ਮਾਫ ਕਰਵਾਓ ਛੇਤੀ।
ਮਾਰੋ ਤਾੜੀ।
ਵਾਹਿਗੁਰੂ।
ਲਓ ਜੀ।
ਗਿਆਨੀ ਇੱਕ ਵਾਰੀ ਫੇਰ ਮੰਨ ਲਾ ਗੱਲ।
ਇੱਕ ਵਾਰੀ ਸੋ ਦੋਸਤੋ, ਪਿੰਡ ਦੇ ਵਿੱਚੋਂ ਲੰਘਦੇ ਹੋਏ ਪਿੰਡ ਪਿੰਡ ਦੇ ਵਿੱਚ ਬੋਹੜ, ਬਾਬਾ ਬੋਹੜ ਜਿਹੜਾ ਉਹ ਲੱਗਾ ਹੋਇਆ ਤੇ ਇਸ ਬੋਹੜ ਦੀ ਛਾਵੇਂ ਬੈਠ ਕੇ ਆਨੰਦ ਮਾਣਦੇ ਨੇ ਪਿੰਡ ਵਾਸੀ ਤੇ ਬਜ਼ੁਰਗ ਜਿਹੜੇ ਨੇ, ਨੌਜਵਾਨ ਪੀੜ੍ਹੀ ਹੈ ਉਹ ਇੱਥੇ ਤਾਸ਼ ਵੀ ਖੇਡੀ ਜਾਂਦੀ ਆ ਤੇ ਹਾਸਾ ਮਖੌਲ ਵੀ ਕੀਤਾ ਜਾਂਦਾ। ਹਾਂਜੀ, ਕੀ ਨਾਮ ਹੈ ਜੀ?
ਮਨਪ੍ਰੀਤ ਕੌਰ।
ਮਨਪ੍ਰੀਤ ਕੌਰ ਜੀ, ਸਟੱਡੀ ਕਰਦੇ ਹੋ ਕਿ ਕੋਈ ਵਰਕ ਕਰਦੇ ਹੋ?
ਨਹੀਂ, ਸਟੱਡੀ ਕਰਦੇ ਆ।
ਸਟੱਡੀ ਕਰਦੇ ਹੋ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਅੱਜ ਤੁਸੀਂ?
ਸਾਡੇ ਸੈਂਟਰ ਖੋਲ੍ਹ ਦਿਓ ਇੱਥੇ।
ਕਿਸ ਚੀਜ਼ ਦਾ ਸੈਂਟਰ ਮੰਗਦੇ ਹੋ?
ਸਿਲਾਈ ਸੈਂਟਰ।
ਸਿਲਾਈ ਸੈਂਟਰ।
ਹਾਂਜੀ।
ਹਾਂਜੀ ਸਰ, ਬਹੁਤ ਦਿੱਕਤ ਆ ਪਈ ਆ ਕੁੜੀਆਂ ਨੂੰ ਅਤੇ ਮਤਲਬ ਸਾਡੇ ਪਿੰਡ ਦੇ ਵਿੱਚ ਇਹ ਲ ਖੁੱਲ੍ਹਣਾ ਚਾਹੀਦਾ ਆ, ਕਿਉਂਕਿ ਜੇ ਅਸੀਂ ਕੱਪੜੇ ਅੱਜ ਸਿੱਖੇ ਹੋਊਗੇ ਤਾਂ ਕੱਲ੍ਹ ਸਾਡੇ ਉਹ ਕੰਮ ਆਉਂਗੇ।
ਹੂੰ।
ਅਤੇ ਹਾਂਜੀ, ਇਹ ਸਾਨੂੰ ਬਹੁਤ ਦਿੱਕਤ ਆਉਂਦੀ ਆ ਵੀ ਸਿਲਾਈ ਸੈਂਟਰ ਸਾਡੇ ਪਿੰਡ ਖੁੱਲ੍ਹਣਾ ਚਾਹੀਦਾ ਆ।
ਸਰਕਾਰੀ ਸਿਲਾਈ ਸੈਂਟਰ ਦੀ ਮੰਗ ਕਰਦੇ ਪਏ ਹੋ?
ਹਾਂਜੀ ਸਰ, ਸਰਕਾਰੀ ਮੰਗ ਕਰਦੇ ਪਏ ਆ ਅਤੇ ਜਿਹੜੀਆਂ ਕੁੜੀਆਂ ਘੁੰਮਦੀਆਂ ਆ ਵੀ ਮਤਲਬ ਉਹਨਾਂ ਨੂੰ ਸੌਖਾ ਹੋ ਜਾਊਗਾ, ਘਰਦਿਆਂ ਨੂੰ ਬਹੁਤ ਹੀ ਮਤਲਬ ਜਿਹੜੀ ਤ ਘਰ ਗਰੀਬ ਘਰ ਗਰੀਬ ਲੋਕ ਆ ਉਹਨਾਂ ਨੂੰ, ਉਹਨਾਂ ਦੀਆਂ ਕੁੜੀਆਂ ਨੂੰ ਚਲੋ ਸਹੂਲਤ ਮਿਲ ਜੂਗੀ ਕੋਈ, ਅਤੇ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਤੋਂ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਹੁਣ ਵੀ ਅ, ਸਿਲਾਈ ਸਿ- ਸਿੱਖਦੇ ਹੋ ਕਿਤੇ ਤੁਸੀਂ?
ਸਰ ਨਹੀਂ, ਮੈਂ ਸਿੱਖ ਲਈ ਹੈ ਸਿਲਾਈ।
ਸਿੱਖਦੇ ਹੋ ਕਿ ਸਿੱਖ ਲਈ?
ਸਿੱਖ ਲਈ ਹੈ ਜੀ।
ਸਿੱਖ ਲਈ। ਕਿੱਥੇ ਸਿੱਖੀ ਫਿਰ?
ਹਾਂਜੀ ਸਰ, ਪਿੰਡੇ ਸਿੱਖ ਲਈ, ਕਿਉਂਕਿ ਸਿਲਾਈ ਸੈਂਟਰ ਹੈ ਨਹੀਂ ਅਤੇ ਫਿਰ ਲੋਕਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਕੁੜੀਆਂ ਨੂੰ ਸਿਖਾਓ, ਤਾਂ ਕਰਕੇ ਵੀ ਜੇ ਇੱਥੇ ਖੁੱਲ੍ਹਾ ਹੋਵੇ ਤਾਂ ਸਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਅਸੀਂ ਸ ਕੁੜੀਆਂ ਨੂੰ ਬਹੁਤ ਵੀ ਵੀ ਵਧੀਆ ਲੱਗੂਗਾ, ਅਸੀਂ ਇੱਥੇ ਸਾਰੀਆਂ ਸਿਲਾਈ ਸਿੱਖੂਗੀਆਂ ਤਾਂ।
ਹੂੰ, ਠੀਕ।
ਅਤੇ ਹਾਂਜੀ, ਧੰਨਵਾਦ।
ਤੁਸੀਂ ਵੀ ਸਿਲਾਈ ਸਿੱਖੀ ਕਿ ਨਹੀਂ?
ਹਾਂਜੀ, ਸਿੱਖਦੇ ਪਏ ਆ।
ਸਿੱਖਦੇ ਹੋ, ਕਿੱਥੇ ਸਿੱਖਣ ਜਾਂਦੇ ਹੋ ਫਿਰ?
ਇੱਥੇ ਪਿੰਡੇ ਹੀ ਆ।
ਪਿੰਡ 'ਚ ਹੀ ਸਿਖਾਉਂਦੇ ਆ?
ਹਾਂਜੀ।
ਠੀਕ ਆ। ਤੇ ਆਪਣਾ ਰੁਜ਼ਗਾਰ ਸ਼ੁਰੂ ਕਰਨਾ ਚਾਹੁੰਦੇ ਹੋ ਕੋਈ?
ਹਾਂਜੀ।
ਸਰਕਾਰ ਵੱਲੋਂ ਤਾਂ ਬੜੀਆਂ ਸਕੀਮਾਂ ਸ਼ੁਰੂ ਕੀਤੀਆਂ ਗਈਆਂ ਨੇ, ਪਰ ਇਸ ਪਿੰਡ ਦੇ ਵਿੱਚ ਕਿਉਂ ਨਹੀਂ ਸ਼ੁਰੂ ਕੀਤੀ ਗਈ? ਕੀ ਕਹਿਣਾ ਚਾਹੋਗੇ? ਹਾਂਜੀ,
ਕੁਛ ਨਹੀਂ ਆਂਦਾ ਇੱਥੇ ਨਿਆਣਿਆਂ ਨੂੰ। ਇੱਥੇ ਕਿਹੜਾ ਕੋਈ ਆਂਦਾ ਸਰਕਾਰੀ ਸੁਵਿਧਾ? ਇੱਥੇ ਕਿਹੜੀ ਨਿਆਣਿਆਂ ਨੂੰ ਕੋਈ ਵੀ ਨਹੀਂ ਹੈਗੀ, ਕੋਈ ਨਹੀਂ ਹੈਗੀ ਇੱਥੇ, ਕੋਈ ਸਰਕਾਰੀ ਸੈਂਟਰ ਨਹੀਂ, ਕੋਈ ਕੁਛ ਨਹੀਂ ਹੈਗਾ। ਪਹਿਲਾਂ ਤਾਂ ਮੇਰੀ ਸੁਣ ਲਓ, ਆ ਮਸੀਂ ਮੇਰਾ ਘਰ ਵਾਲਾ ਵੀ ਨਹੀਂ ਹੈਗਾ, ਕੈਂਸਰ ਦਾ ਮਰੀਜ਼ ਸੀ, ਉਹ ਮੁੱਕੇ ਨੂੰ ਹੋ ਗਏ ਡੇਢ ਦੋ ਸਾਲ। ਮੈਂ ਮਕਾਨ ਮਸੀਂ ਬਣਾਇਆ, ਹਾਲੇ ਤੱਕ ਵੀ ਕਰਜ਼ਾ ਦਿੰਦੀ। ਆਹ ਦਰਖਤ ਨਹੀਂ ਵੱਢਦੇ।
ਇਹ ਦਰਖਤ ਕਿਹਦੇ ਲੱਗੇ ਹੋਏ ਨੇ?
ਇਹ ਦਰਖਤ ਹੈਗੇ ਤਾਂ ਇਹ ਪਿੰਡ ਦਿਆਂ ਨੇ ਲਾਇਓ। ਉਹ ਸ- ਪੰਚਾਇਤ ਕਹਿੰਦੀ ਸਾਡਾ ਥਾਂ ਆ ਤੇ ਉਹ ਸਰ ਉਹ ਮਾਲਕ ਕਹਿੰਦੇ ਸਾਡਾ ਥਾਂ ਆ। ਨਾ ਉਹਨਾਂ ਦੋਹਾਂ ਦਾ ਥਾਂ ਮੁੱਕੇ, ਸਾ- ਮੇਰਾ ਤਾਂ ਕੋਠਾ ਢਹਿ ਜਾਣਾ, ਮੈਨੂੰ ਕ- ਕੌਣ ਪਾ ਕੇ ਦਊਗਾ ਇਹ ਕੋਠਾ?
ਬਹੁਤ ਵਾਰੀ ਕਿਹਾ ਮੈਂ, ਜਿੰਨੀ ਵਾਰੀ ਆਂਦੇ ਉਨੀ ਵਾਰੀ ਮੈਂ ਕਹਿੰਦੀ ਆ ਵੀ ਸਾਡਾ ਆਹ ਮਕਾਨ ਢਾਵੋ। ਜਦ ਹਨੇਰੀ ਆਂਦੀ ਸਾਰਾ ਹੀ ਮੈਂ ਇੱਥੇ ਸਾਰਾ ਹੀ ਨਾ ਉੱਥੇ ਸਾਡੇ ਕੋਠੇ ਤੇ ਲੱਗਦਾ।
ਕਿਹਨੂੰ ਕਹਿ ਰਹੇ ਹੋ ਤੁਸੀਂ ਹੁਣ ਤੱਕ, ਕਿਹਨੂੰ ਕਹਿ ਚੁੱਕੇ ਹੋ?
ਅਸੀਂ ਮੈਂ ਤਾਂ ਇੱਥੇ ਰਾਜਕੁਮਾਰ ਆਇਆ ਸੀ, ਉਹਨੂੰ ਵੀ ਕਿਹਾ। ਰਾਜਕੁਮਾਰ ਬਹੁਤ ਵਾਰੀ ਐਮ ਉਹ ਹੁਣ ਐਮਪੀ ਵੀ ਬਣ ਗਿਆ।
ਹੂੰ
ਜਿਹੜਾ ਕੋਈ ਇੱਥੇ ਵੋਟਾਂ ਨੂੰ ਆਂਦਾ ਉਹਨੂੰ ਹਰ ਇੱਕ ਵਾਰੀ ਮੈਂ ਕਹਿੰਦੀ ਆ। ਜਿਨ੍ਹਾਂ ਦਾ ਥਾਂ ਉਹ ਕਹਿੰਦੇ ਵੱਢ ਲਓ, ਇਹ ਪੰਚਾਇਤ ਕਹਿੰਦੀ ਅਸੀਂ ਵੱਢਣ ਨਹੀਂ ਦੇਣਾ, ਸਾਡਾ ਇਹਨਾਂ ਨਾਲ ਕੇਸ ਚੱਲਦਾ ਆ, ਇਹਨਾਂ ਦਾ ਪੰਚਾਇਤ ਨੇ ਕੇਸ ਚਲਾਇਆ ਇੱਥੇ ਦੇ ਪਿੰਡ ਦਿਆਂ ਨਾਲ। ਹਾਂਜੀ,
ਇਹਨਾਂ ਦਰਖਤਾਂ ਦੀ ਵਜ੍ਹਾ ਨਾਲ ਨੁਕਸਾਨ ਤੁਹਾਨੂੰ ਝੱਲਣਾ ਪੈ ਰਿਹਾ।
ਨੁਕਸਾਨ ਸਾਨੂੰ ਝੱਲਣਾ ਪੈ ਰਿਹਾ। ਜੇ ਇਹ ਮਕਾਨ ਢਹਿ ਗਿਆ ਦੇਖਿਓ ਫੇਰ ਇਹਨਾਂ ਦਾ ਮੈਂ ਹਾਲ ਕੀ ਕਰਦੀ ਹਾਂ। ਜੇ ਮੈਂ ਇਹਨਾਂ ਕੋਲੇ ਭਰਵਾਉਂਗੀ ਜਿਹੜੇ ਹੁਣ ਮੰਤਰੀ ਬਣੇ ਹੋ ਜਾਂ ਆਹ ਜਿਨ੍ਹਾਂ ਨੇ ਕੇਸ ਕੀਤੇ ਉਹ ਇਹ ਹੋਣਗੇ। ਹਾਂਜੀ,
ਕੀ ਨਾਮ ਤੁਹਾਡਾ?
ਪਰਮਜੀਤ ਕੌਰ ਰੀਟਾ ਸਿੱਧਾ ਹੀ ਲਿਖੋ, ਤੁਸੀਂ ਲਿਖੋ ਰੀਟਾ ਸਿੱਧਾ ਹੀ। ਹਾਂ, Maimdowal ਕਲਾਂ ਤੋਂ।
ਕਿਹੜੇ ਪਿੰਡ ਤੋਂ ਜੀ? Maimdowal ਕਲਾਂ।
ਹਾਂਜੀ, ਆ ਦਸ ਘਰ ਹੋਰ ਵੀ ਹੈਗੇ ਆਲੇ ਦੁਆਲੇ, ਖਤਰਾ ਇਹਨਾਂ ਨੂੰ ਵੀ ਆ। ਇਹ ਕੋਈ ਬੋਲਦਾ ਨਹੀਂ। ਮੇਰੇ ਵਰਗੀ ਕਹਿੰਦੇ ਇਹ ਭੌਂਕਦੀ ਹੈ, ਭੌਂਕ ਭੌਂਕ ਕੇ ਹਟ ਜਾਂਦੇ। ਹੈ ਵੀ ਠੀਕ ਹੈ ਹੀ ਆ, ਕੋਈ ਸੁਣਦਾ ਹੀ ਨਹੀਂ। ਜਦ ਭੌਂਕ ਭੌਂਕ ਕੇ ਹਟ ਜਾਈਦਾ, ਕੋਈ ਨਹੀਂ ਸੁਣਦਾ।
ਠੀਕ।
ਹਾਂਜੀ,
ਹਾਂਜੀ, ਕੁਝ ਕਹਿਣਾ ਚਾਹੋਗੇ ਤੁਸੀਂ?
ਭਾਜੀ ਅਸੀਂ ਵੀ ਇਹ ਕਹਿਣਾ ਸੀ, ਸਾਡਾ ਵੀ ਸਾਡਾ ਆਹ ਘਰ ਆ ਤੇ ਸਾਨੂੰ ਵੀ ਬਹੁਤ ਦਿੱਕਤ ਆ ਰਹੀ ਆ।
ਹਾਂਜੀ।
ਹਾਂਜੀ, ਛੋ
ਤੇ ਫਿਰ ਦਰਖਤ ਕਿਉਂ ਨਹੀਂ ਵਢਾਏ ਜਾ ਰਹੇ ਇਹ?
ਇਹ ਹੁਣ ਕਿਆ ਪਤਾ ਸਾਨੂੰ ਕਿਆ ਗੱਲ ਆ। ਅਸੀਂ ਸਗੋਂ ਤੇ ਹੁਣ ਰਾਜਕੁਮਾਰ ਨੂੰ ਵੀ ਕਿਹਾ ਆ ਵੀ ਦਰਖਤ ਵੱਢੇ ਜਾਣ ਇਹ, ਤੇ ਕੋਈ ਸੁਣਦਾ ਹੀ ਨਹੀਂ ਹੈਗਾ। ਕਿ ਆਹ ਤਾਰਾਂ ਵੀ ਵਿੱਚ ਮੇਨ ਤਾਰਾਂ ਵੀ ਆਹ ਦੇ ਆ, ਇਹ ਵੀ ਸਾਡਾ ਕਿੰਨਾ ਨੁਕਸਾਨ ਸਾਡੇ ਬੱਚਿਆਂ ਦਾ ਹੋ
ਹੂੰ
ਪਹਿਲੋਂ ਜੀ ਕੋਈ ਵੀ ਅਸੀਂ ਜੀ ਪ੍ਰੋਗਰਾਮ ਕਰੀਦਾ, ਆਹ ਤਾਰਾਂ ਸਾਡੀਆਂ, ਆਹ ਤਾਰਾਂ ਦੇ ਉੱਤੇ ਕੋਈ ਵੀ ਚਿੰਬੜ ਸਕਦਾ।
ਜਾਊਗਾ।
ਇੱਥੇ ਅਸੀਂ ਉਹ ਟੈਂਟ ਲਾਈਦਾ, ਅਸੀਂ ਨਿਆਣਿਆਂ ਦਾ ਵਿਆਹ ਕਰੀਦਾ, ਕੋਈ ਪਿੰਡ 'ਚ ਪ੍ਰੋਗਰਾਮ ਹੁੰਦਾ, ਆਹ ਤਾਰਾਂ ਇੱਥੇ ਕੋਈ ਖੜੀਆਂ ਆ। ਆਹ ਦੇਖੋ ਤਾਂ ਤੁਸੀਂ ਪਿੰਡ ਦੇ ਵਿੱਚ ਆਹ ਤਾਰਾਂ ਇਹ ਲਮਕਦੀਆਂ ਆ। ਜੇ ਕੋਈ ਮਰ ਗਿਆ ਬਾਅਦ 'ਚ ਜਦੀ ਆ ਜਾਣਾ ਆ ਜੀ ਮਰ ਗਿਆ, ਸੋ ਉਹ ਮਹਿਸੂਸ ਕਰਨ ਆ ਜਾਂਦੇ ਫੇ ਸਾਰੇ ਜੋ ਵੀ ਲੀਡਰ ਵਾ, ਕੋਈ ਨਹੀਂ ਪੁੱਛਦਾ ਕਿਸੇ ਨੂੰ। ਹਾਂਜੀ।
ਇੱਥੋਂ ਹੀ ਆ ਜੀ।
ਹਾਂਜੀ, ਕੀ ਅੱਜ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਕਿ ਸਾਨੂੰ ਨਾ ਕੋਈ ਫੈਕਟਰੀ, ਕੋਈ ਹੋਰ ਚੀਜ਼, ਜਦੋਂ ਵੀ ਆਂਦੇ ਗਲੀਆਂ ਨਾਲੀਆਂ, ਗਲੀਆਂ ਨਾਲੀਆਂ, ਸਾਨੂੰ ਕੋਈ ਸਪੋਰਟ ਨਹੀਂ, ਨਾ ਕੋਈ ਹਸਪੀਟਲ ਇੱਥੇ ਮੂਹਰੇ ਸਾਡੇ ਹੈਗਾ।
ਹੂੰ ਫਿਰ ਗਲੀਆਂ ਨਾਲੀਆਂ ਵਿੱਚ ਹੀ ਫਸਾਇਆ ਚੱਕਰ ਦੇ ਵਿੱਚ।
ਇੱਥੇ ਸਿੰਨੇ ਦੇ ਚਿਰ ਤੇ ਸਾਡੀ ਜ਼ਿੰਦਗੀ ਹੋਈ, ਮੇਰੀ ਬਿਆਸੀ ਸਾਲ ਦੀ ਉਮਰ ਹੈ ਤੇ ਗਲੀਆਂ ਨਾਲੀਆਂ ਨੇ ਸਾਡੇ ਬਣੀਆਂ, ਕੋਈ ਸਹੂਲਤ ਨਹੀਂ ਸਾਨੂੰ ਹੈਗੀ। ਇਹ ਗੱਲ ਆ ਕਿ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਹਾਂ, ਅਸੀਂ ਬੰਦੇ ਚੰਗੇ, ਕਦੇ ਉਹਨਾਂ ਨੂੰ ਗੱਲ ਕਹੀ ਵੀ ਆ, ਹੁਣ ਵੀ ਅਸੀਂ ਉਹਨਾਂ ਨਾਲ ਜੁੜੇ ਹਾਂ ਅਤੇ ਉਹਨਾਂ ਨਾਲ ਹੀ ਜੁੜੇ ਰਹਿਣਾ। ਸਾਡੀ ਇਹ ਮੰਗ ਜਿਹੜੀ ਪੂਰੀ ਕਰ ਦੇਣ, ਹੋਰ ਕੋਈ ਨਹੀਂ। ਅਸੀਂ ਇਹਨਾਂ ਨਾਲ ਸਾਡਾ ਇਹਨਾਂ ਨਾਲ ਜੁੜੇ ਹਾਂ, ਅਸੀਂ ਇਹਨਾਂ ਨਾਲ ਜੁੜੇ ਰਹਿਣਾ ਆਮ ਆਦਮੀ ਪਾਰਟੀ ਨਾਲ, ਰਾਜ ਕੁਮਾਰ ਹੋਣਾ ਨਾਲ।
ਠੀਕ ਹੈ।
ਬਸ ਜੀ ਠੀਕ ਆ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਂ ਕਰਨ ਮਾਨ ਹੈ ਜੀ।
ਹਾਂਜੀ, ਕੀ ਕੰਮ ਕਰਦੇ ਤੁਸੀਂ?
ਮੈਂ ਕੱਪੜੇ ਦੀ ਸ਼ੋਪ ਕਰਦਾ ਜੀ।
ਅੱਛਾ, ਤੇ ਕਿੱਦਾਂ ਦੇਖਦੇ ਹੋ ਰੁਜ਼ਗਾਰ ਨੂੰ, ਕੱਪੜੇ ਦਾ ਵਪਾਰ ਵਧੀਆ ਜਾਂ ਫਿਰ ਬਾਹਰ ਜਾਣਾ ਵਧੀਆ?
ਹਾਂਜੀ।
ਜਿਹੜੇ ਬੱਚੇ ਅੱਜ ਕੱਲ੍ਹ ਬਾਹਰ ਵੀ ਰੁਝਾਨ ਵਧਿਆ ਹੋਇਆ।
ਜੇਕਰ ਤਾਂ ਸਾਡਾ ਆਪਣਾ ਇੱਥੇ ਰੁਜ਼ਗਾਰ ਵਧੀਆ ਹੈ ਜੀ, ਫਿਰ ਤਾਂ ਸਾਨੂੰ ਇੱਥੇ ਕਰਨਾ ਚਾਹੀਦਾ, ਕਿਉਂਕਿ ਜੇ ਤੁਸੀਂ ਆਪਣੇ ਕੰਮ ਨੂੰ ਡਿਵੈਲਪ ਕਰੋਗੇ ਤਾਂ ਸਾਡੇ ਦੇਸ਼ ਦਾ ਵੀ ਨਾਂ ਉੱਚਾ ਹੋਊਗਾ, ਸਾਡੇ ਆਪਣਾ ਵੀ ਨਾਂ ਉੱਚਾ ਹੋਊਗਾ, ਪਿੰਡ ਦਾ ਵੀ ਨਾਂ ਉੱਚਾ ਹੋਊਗਾ।
ਹਾਂਜੀ।
ਅਤੇ ਉੱਥੇ ਜਾ ਕੇ ਕਿਸੇ ਦੇ ਅੰਡਰ ਕੰਮ ਕਰਨਾ ਆ ਅਤੇ ਉਨਾ ਸਾਨੂੰ ਕੰਮ ਜ਼ਿਆਦਾ ਲੈਂਦੇ ਆ ਅਤੇ ਤਨਖਾਹ ਘੱਟ ਦਿੰਦੇ ਆ।
ਫਿਰ ਉਹ ਗੱਲ ਨਹੀਂ ਬਣਦੀ ਜੀ।
ਪਰ ਜਦੋਂ ਤੁਸੀਂ ਵੀ ਇਹ ਕੰਮਕਾਰ ਕਰਦੇ ਆ ਤੇ ਬਾਕੀ ਜਿਹੜੇ ਬ- ਬੇਰੁਜ਼ਗਾਰੀ ਵਧੀ ਹੋਈ ਆ ਤੇ ਸਰਕਾਰ ਵੱਲੋਂ ਕਿਹਾ ਗਿਆ ਕਿ ਬੇਰੁਜ਼ਗਾਰਾਂ ਨੂੰ ਜਿਹੜਾ ਕੋਈ ਆਪਣਾ ਕਾਰੋਬਾਰ ਕਰੇਗਾ ਉਹ ਵੀ ਇੱਕ ਰੁਜ਼ਗਾਰ ਹੈ, ਕਿੱਥੋਂ ਤੱਕ ਸਹੀ ਮੰਨਦੇ ਹੋ?
ਇਹ ਸਰਕਾਰਾਂ ਕੁਝ ਨਹੀਂ ਕਰਦੀਆਂ ਜੀ, ਬੇਰੁਜ਼ਗਾਰੇ ਘੁੰਮਦੇ ਆ ਇੱਥੇ ਸਾਡੇ ਪਿੰਡ ਦੇ। ਤੁਸੀਂ ਇੱਥੇ ਆ ਕੇ ਜਦ ਇੱਕ ਨੂੰ ਗੇੜਾ ਮਾਰ ਲਿਓ, ਤੁਹਾਨੂੰ ਘੱਟੋ ਘੱਟ ਵੀ ਨੌਜਵਾਨ ਜਿਹੜੇ ਪਲੱਸ ਟੂ ਤੋਂ ਘੱਟ ਕੋਈ ਪੜ੍ਹਿਆ ਨਹੀਂ ਹੋਣਾ, ਜਿਹੜੇ ਇੱਥੇ ਸਾਰੇ ਵਿਹਲੇ ਘੁੰਮਦੇ ਆ ਜੀ। ਕਿਉਂਕਿ ਨੋਰਮਲ ਵੀ ਕੋਈ ਕਰਨਾ ਹੋਵੇ ਤਾਂ ਸਿਕਿਉਰਿਟੀ ਗਾਰਡ ਵੀ ਰੱਖ ਸਕਦੀ ਆ ਸਰਕਾਰ ਜੀ ਉਹਨਾਂ ਨੂੰ, ਜੇ ਪਲੱਸ ਟੂ ਨੂੰ ਪੜ੍ਹੇ ਹੋ ਉਹ ਸਭ ਨੂੰ ਆਪਣਾ ਕੰਮ ਕਰ ਸਕਦੇ। ਸਰਕਾਰ ਅੱਗੇ ਇਹੀ ਅਪੀਲ ਕਰਨਾ ਚਾਹੁੰਦੇ ਕਿ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ ਤੇ ਬੇਰੁਜ਼ਗਾਰੀ ਦੂਰ ਹੋਵੇ।
ਹਾਂਜੀ।
ਚੱਲ ਦੱਸ। ਗਰਾਊਂਡ ਬਣਾ ਦਿਓ ਇੱਥੇ।
ਕਿੱਥੇ?
ਉਹ ਇੱਥੇ।
ਹੈ ਨਹੀਂ ਗਰਾਊਂਡ ਉੱਥੇ?
ਗਰਾਊਂਡ ਹੈ ਹੀ ਨਹੀਂ।
ਖੇਡਣਾ ਫਿਰ?
ਨਾਲੇ ਫੁੱਟਬਾਲ।
ਫੁੱਟਬਾਲ ਖੇਡਣਾ?
ਪਾਰਕ ਬਣਾ ਦਿਓ।
ਫੁੱਟ ਮਾਰਿਆ
ਨਾਲੇ ਜਿਮ ਜਿਮ ਜੀ, ਨਾਲੇ ਜਿਮ।
ਜਿਮ ਵੀ ਚਾਹੀਦੀ?
ਹਾਂਜੀ।
ਅੱਛਾ।
ਤੇ ਨਾਲੇ ਪਾਰਕ।
ਪਾਰਕ ਵੀ ਚਾਹੀਦੀ।
ਹਾਂਜੀ।
ਤੂੰ ਸਾਰਾ ਕੁਝ ਹੀ ਮੰਗ ਲਿਆ ਯਾਰ। ਹਾਂਜੀ, ਪਿੰਡ ਵਿੱਚ ਸ- ਸਰਕਾਰੀ ਸਕੂਲ ਵੀ ਹੈਗਾ?
ਹਾਂਜੀ।
ਅੱਛਾ, ਤੇ ਪੜ੍ਹਾਈ ਵਧੀਆ ਹੁੰਦੀ ਸਕੂਲ 'ਚ?
ਮੈਨੂੰ ਪਤਾ ਨਹੀਂ, ਮੈਂ ਇੱਥੇ ਨਹੀਂ ਪੜ੍ਹਦੀ।
ਤੇ ਹਾਂਜੀ ਸਰ, ਸਕੂਲ ਤਾਂ ਹੈਗਾ ਤੇ ਪਿੰਡ 'ਚ ਪੜ੍ਹਾਈ ਸਰ ਜੇ ਟੀਚਰ ਹੋਊਗਾ ਤਾਂ ਹੀ ਵਧੀਆ ਹੋਊਗੀ ਤੇ ਨਾਲੇ ਸਾਡੇ ਨਿਆਣੇ ਤਾਂ ਹੀ ਅੱਗੇ ਵਧੂਗੇ। ਸਰ ਸਾਨੂੰ ਵੀ ਛੇ ਸੱਤ ਸਾਲ ਹੋ ਗਏ ਸਕੂਲ ਉਸ ਸਕੂਲ ਦੇ ਵਿੱਚ ਸਰਕਾਰੀ ਸਕੂਲ 'ਚ ਪੜ੍ਹਦਿਆਂ ਨੂੰ ਤੇ ਉੱਥੇ ਅੱਜ ਤੱਕ ਟੀਚਰ ਨਹੀਂ ਹੈਗਾ ਤੇ ਨਿਆਣੇ ਸਾਡਿਆਂ ਨੂੰ ਬਹੁਤ ਦਿੱਕਤ ਆਉਂਦੀ ਪਈ ਆ ਪੜ੍ਹਨ ਦੇ ਵਿੱਚ ਵੀ। ਤੇ ਨਿਆਣੇ ਜਿਹੜੇ ਗਰੀਬ ਵਿਚਾਰੇ ਉਹਨਾਂ ਨੂੰ ਟਿਊਸ਼ਨਾਂ ਦਾ ਬਹੁਤ ਔ- ਟਿਊਸ਼ਨਾਂ ਲਾਉਣੀਆਂ ਪੈਂਦੀਆਂ ਕਿ ਜਿਹੜੇ ਬੱਚੇ ਜਿਹੜੇ ਬ- ਘਰ ਦੇ ਗਰੀਬ ਆ ਉਹ ਕਿੱਥੋਂ ਟਿਊਸ਼ਨ ਲਾਉਣ। ਤੇ ਸਾਨੂੰ ਇਹੀ ਗੁਜ਼ਾਰਿਸ਼ ਆ ਸਰਕਾਰ ਨੂੰ ਕਿ ਸਾਡੇ ਸਕੂਲ ਦੇ ਵਿੱਚ ਟੀਚਰ ਰੱਖਿਆ ਜਾਵੇ।
ਕਿੰਨੇ ਟੀਚਰ ਹੁਣ ਆਉਂਦੇ ਸਕੂਲ?
ਸਰ ਉੱਥੇ ਦੋ ਟੀਚਰ ਹੀ ਆ। ਹਾਂਜੀ।
ਦੋ ਟੀਚਰ?
ਹਾਂਜੀ।
ਤੇ ਕਿੰਨੇ ਚਾਹੀਦੇ ਟੀਚਰ ਉੱਥੇ?
ਸਰ ਉੱਥੇ ਇੱਕ ਇਹ ਤਿੰਨ ਚਾਰ ਤਾਂ ਦੋ ਤਾਂ ਹੋਣ ਸਰ, ਕਿਉਂਕਿ ਨਿਆਣੇ ਬਹੁਤ ਹੀ ਔਖੇ ਹੁੰਦੇ ਪਏ ਆ ਤੇ ਨਿਆਣਿਆਂ ਨੂੰ ਆਪੇ ਪੜ੍ਹਨਾ ਪੈਂਦਾ ਕਿਸੇ ਵੇਲੇ। ਤੇ ਅਸੀਂ ਕਹਿੰਦੇ ਆ ਕਿ ਉੱਥੇ ਇੱਕ ਟੀਚਰ ਜ਼ਰੂਰ ਹੋਵੇ ਤੇ ਸਾਡੇ ਨਿਆਣੇ ਅੱਗੇ ਵਧਣ। ਤੇ ਹਾਂਜੀ, ਤੇ ਸਕੂਲ ਵੀ ਸਰ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਆ, ਉਹ ਵੀ ਦਸਵੀਂ ਤੱਕ ਹੋਣਾ ਚਾਹੀਦਾ ਤੇ ਬਹੁਤ ਬਿਹਤਰ ਆ, ਕਿਉਂਕਿ ਨਿਆਣਿਆਂ ਨੂੰ ਬਹੁਤ ਔਖ ਆਉਂਦੀ ਪਈ ਆ ਇਹ ਮ, ਸ਼ਹਿਰ ਦੇ ਵਿੱਚ ਪੜ੍ਹਨ ਦੀ। ਸੋ ਕਿਸੇ ਵੇਲੇ ਘਰਦਿਆਂ ਕੋਲ ਪੈਸੇ ਨਹੀਂ ਹੁੰਦੇ ਆ ਤੇ ਨਿਆਣੇ ਸਾਡੇ ਇੱਦਾਂ ਰਹਿ ਜਾਂਦੇ ਆ। ਤੇ ਅਸੀਂ ਇਹੀ ਕਹਿੰਦੇ ਆ ਕਿ ਸਾਡੇ ਸਕੂਲ ਦਸਵੀਂ ਤੱਕ ਕੀਤਾ ਜਾਵੇ, ਛੇਵੀਂ ਤੋਂ ਲੈ ਕੇ ਦਸਵੀਂ ਤੱਕ। ਹਾਂਜੀ, ਤੇ ਜਿਹੜੇ ਸਾਡੇ ਨਿਆਣੇ ਵਿੱਚ ਅ, ਗਰੀਬ ਆ ਤੇ ਉਹਨਾਂ ਲਈ ਬਹੁਤ ਔਖਾ ਆ ਵੀ ਗਾਹਾਂ ਤੱਕ ਜਾਣਾ। ਤੇ ਅਸੀਂ ਇਹੀ ਕਹਿੰਦੇ ਆ ਕਿ ਸਕੂਲ ਕੀਤਾ ਜਾਵੇ ਦਸਵੀਂ ਤੱਕ ਤੇ ਟੀਚਰ ਹੋਵੇ ਉੱਥੇ ਦੋ ਜ਼ਰੂਰ ਸਰ।
ਦੋ ਤਾਂ ਕਹਿੰਦੇ ਨਾਲੇ ਹੈਗੇ ਹੀ ਆ ਟੀਚਰ।
ਦੋ ਤਾਂ ਹੈਗੇ, ਦੋ ਹੋਰ ਹੋਣੇ ਚਾਹੀਦੇ। ਹਾਂਜੀ ਸਰ, ਨਹੀਂ ਅੱਠ ਕਲਾਸਾਂ ਆ।
ਅੱਠ ਕਲਾਸਾਂ।
ਹਾਂਜੀ, ਤੇ ਅੱਠ।
ਕਿੰਨੇ ਕੁ ਬੱਚੇ ਤੁਹਾਨੂੰ ਲੱਗਦਾ ਕਿ ਪੜ੍ਹਦੇ ਸਕੂਲ ਦੇ ਵਿੱਚ?
ਸਰ ਪੰਤਾਲੀ ਕੁ ਨਿਆਣੇ, ਪੰਤਾਲੀ ਕੁ ਨਿਆਣੇ ਆ, ਕਿਉਂਕਿ ਪੰਤਾਲੀ ਨਿਆਣੇ ਇਸ ਕਰਕੇ ਆ ਕਿਉਂਕਿ ਉੱਥੇ ਟੀਚਰ ਹੈ ਨਹੀਂ ਕਰਕੇ ਤਾਂ ਨਿਆਣੇ ਹੋਰ ਕਿਤੇ ਲੱਗੀ ਜਾਂਦੇ ਆ।
ਹੋਰ ਪਾਸੇ
ਹਾਂਜੀ, ਲੱਗੀ ਜਾਂਦੇ ਆ। ਤੇ ਇਹ ਸਕੂਲ ਸਰ ਹੈਗਾ ਬਹੁਤ ਵਧੀਆ ਆ।
ਸਿਰਫ ਟੀਚਰ ਦੀ ਕਮੀ ਹੋਣ ਕਰਕੇ ਐਡਮਿਸ਼ਨ ਨਹੀਂ ਹੋ ਰਹੀ ਬੱਚਿਆਂ ਦੀ?
ਹਾਂਜੀ, ਟੀਚਰ ਦੀ ਕਮੀ ਆ ਤੇ ਇੱਥੇ ਸਾਨੂੰ ਇਹੀ ਆ ਕਿ ਟੀਚਰ ਇੱਥੇ ਦੋ ਰੱਖੇ ਜਾਣ।
ਹਾਂਜੀ।
ਇੰਗਲਿਸ਼ ਟੀਚਰ ਦੀ ਵੀ ਬਹੁਤ ਲੋੜ ਹੈ।
ਤੁਸੀਂ ਤਾਂ ਪੜ੍ਹਦੇ ਨਹੀਂ ਉੱਥੇ?
ਨਹੀਂ, ਇਹ ਕਹਿੰਦੇ ਸੀ।
ਅੱਛਾ, ਠੀਕ ਹੈ। ਹੋਰ ਕੋਈ ਗ- ਗੀਤ ਸੁਣਾ ਦੇ ਕੋਈ।
ਦਸ ਫੁੱਟ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮੋਹਨ ਕਾਸ ਤੋਂ। ਜਿਹੜੇ ਦਰਵਾਜ਼ੇ ਵਿੱਚ ਬੋਝ ਚੱਕੀ ਖੜੇ ਆ, ਮੈਂ ਚੰਗੀ ਤਰ੍ਹਾਂ ਜਾਣਦਾ ਏ ਕੌਣ ਕਾਸ ਤੋਂ। ਕੁਛ ਹੇਠ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਛ ਤੈਨੂੰ ਫੜ ਥੱਲੇ ਲਾਉਣਾ ਚਾਹੁੰਦੇ ਨੇ, ਕੁਛ ਕੇ ਨਹੀਂ ਆਈ ਇੱਥੇ ਭੁੱਖੇ ਫੇਮ ਦੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ। ਮੁਸੀਬਤਾਂ ਮਾਦਾ ਤੇ ਪੈਂਦੀ ਰਹਿੰਦੀ ਐ, ਡੱਬੀ ਨਾਟ ਦੁਨੀਆ ਸਵਾਦ ਰਹਿੰਦੀ ਐ। ਨਾਲੇ ਜਿਹੜੇ ਰਾਸਤੇ ਤੇ ਤੂੰ ਟੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂੰਗੀ, ਨਿਤ ਕੰਟਰੋਵਰਸੀ ਗ੍ਰੇਟ ਮਿਲੂੰਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂੰਗੀ, ਸੱਚ ਬੋਲੇਗਾ ਤਾਂ ਮਿਲੂੰ ਦੋ ਸੌ ਪਚਾਨਵੇਂ ਦੀ ਕਰੂੰਗਾ ਤਰੱਕੀ ਬੁੱਟ ਹੀਟ ਮਿਲੂੰਗੀ।
ਸੋ ਦੋਸਤੋ, ਇਹ PIND MEMDOWAL ਕਲਾਂ, ਜਿੱਥੇ ਕਿ ਅੱਜ G B C UPDATE team ਪਹੁੰਚੀ ਆ ਤੇ ਪਿੰਡ ਵਾਸੀਆਂ ਦੀਆਂ ਜੋ ਸਮੱਸਿਆਵਾਂ ਨੇ ਉਹ ਸੁਣੀਆਂ ਗਈਆਂ ਨੇ। ਮਹਿਲਾਵਾਂ ਵੱਲੋਂ ਇੱਕ ਮੰਗ ਕੀਤੀ ਗਈ ਹੈ ਕਿ ਜੋ ਸਿਲਾਈ ਸੈਂਟਰ ਨੇ ਸਰਕਾਰ ਵੱਲੋਂ ਸ਼ਹਿਰਾਂ ਦੇ ਵਿੱਚ ਤੇ ਖੋਲ੍ਹੇ ਗਏ ਨੇ, ਪਰ ਪਿੰਡਾਂ ਦੇ ਵਿੱਚ ਅਜੇ ਇਹਨਾਂ ਦੀ ਕਮੀ ਹੈ, ਪਿੰਡਾਂ ਵਿੱਚ ਖੋਲ੍ਹੇ ਜਾਣੇ ਚਾਹੀਦੇ ਜਾਂ ਕਿ ਤਾਂ ਜੋ ਪਿੰਡ ਦੀਆਂ ਜੋ ਧੀਆਂ ਭੈਣਾਂ ਨੇ ਉਹਨਾਂ ਨੂੰ ਸਿਲਾਈ ਸੈਂਟਰ ਵਿੱਚ ਸਿੱਖਿਆ ਲੈ ਕੇ ਆਪਣਾ ਰੁਜ਼ਗਾਰ ਸ਼ੁਰੂ ਕੀਤਾ ਜਾਵੇ। ਇੱਕ ਵੱਡੀ ਮੰਗ ਹੈ ਪਿੰਡ ਵਾਸੀਆਂ ਵੱਲੋਂ ਕਿ ਪਿੰਡ ਦੇ ਵਿੱਚ ਡਿਸਪੈਂਸਰੀ ਖੋਲ੍ਹੀ ਜਾਵੇ ਤਾਂ ਜੋ ਸਾਨੂੰ ਇਹਨਾਂ ਨੂੰ ਕਿਤੇ ਦੂਰ ਦੁਰਾਡੇ ਜਾ ਕੇ ਆਪਣੇ ਇਲਾਜ ਕਰਾਉਣ ਵਾਸਤੇ ਦਰ ਦਰ ਨਾ ਭਟਕਣਾ ਪਵੇ। ਤੇ ਬਾਕੀ ਜੋ ਪਿੰਡ ਦੇ ਵਿੱਚ ਹੋਰ ਵੀ ਗਲੀਆਂ ਨਾਲੀਆਂ ਤੱਕ ਹੀ ਪਿੰਡ ਨੂੰ ਸੀਮਿਤ ਰੱਖਿਆ ਗਿਆ ਤੇ ਅ, ਪਿੰਡ ਵਾਸੀਆਂ ਵੱਲੋਂ ਜੋ ਵੀ ਮੰਗਾਂ ਰੱਖੀਆਂ ਗਈਆਂ ਨੇ ਉਸ ਨੂੰ ਜਲਦ ਤੋਂ ਜਲਦ ਪੂਰਾ ਕਰਨ ਦੀ ਸਰਕਾਰ ਅ, ਵਚਨਬੱਧ ਰਹਿਣੀ ਚਾਹੀਦੀ ਹੈ। G B C UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।